ਹੋਇਆ ਇਹ ਆ, ਬਹੁਤ ਸਾਰੇ ਜਿਹੜੇ ਕ੍ਰਿਸਚਨ ਵਰਲਡ ਦੇ ਲੋਕ ਵੀ ਇਹ ਸਮਝਦੇ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਇੱਕ ਸਰਬ ਸਾਂਝਾ ਉਪਦੇਸ਼ ਆ ਦੁਨੀਆ ਨੂੰ ਦਿੱਤਾ ਹੋਇਆ। ਸਿੱਖਾਂ ਨੇ ਇਹਦੇ ਤੇ ਜਬਰੀ ਕਬਜ਼ਾ ਕਰ ਲਿਆ ਤੇ ਉਹਦੇ ਤੇ ਆਪਣਾ ਜਿਹੜਾ ਅਧਿਕਾਰ ਆ ਇਸ ਕਦਰ ਜਮਾ ਲਿਆ ਕਿ ਉਹ ਜਿੱਦਾਂ ਪੇਟੈਂਟ ਕਰਾ ਲਿਆ ਜਾਂਦਾ ਕਿ ਇਹ ਸਾਡੀ ਬਾਣੀ ਹੈ, ਇਹਨੂੰ ਕੋਈ ਹੋਰ ਨਾ ਪੜ੍ਹ ਸਕੇ।
ਹੁਣ ਜਿਹੜੇ ਇਹ ਜਿੰਨੇ ਵੀ ਡੇਰੇ ਨੇ ਤੁਸੀਂ ਗੱਲ ਕੀਤੀ ਆ, ਜਾਂ ਇਹ ਸੋ ਕਾਲਡ ਸੰਪਰਦਾਵਾਂ ਨੇ, ਇਹ ਸਾਰੀਆਂ ਸਿੱਖੀ ਤੋਂ ਕੋਹਾਂ ਦੂਰ ਨੇ। ਉਹ ਜੇ ਹੁਣ ਆਪਾਂ ਬਹੁਤ ਲੋਕਾਂ ਨੂੰ ਗੁੱਸਾ ਲੱਗੂਗਾ ਜੇ ਅਸੀਂ ਡੇਰਿਆਂ ਦੇ ਨਾਮ ਵੀ ਲੈਂਦੇ ਹਾਂ, ਭਾਵੇਂ ਉਹ ਕੂਕਾ ਸੰਪਰਦਾ ਸਾਡੀ ਸ਼ੁਰੂ ਹੋਈ ਹੈ, ਚਾਹੇ ਆ ਜਿੰਨੇ ਸਾਧ ਬੈਠੇ ਨੇ ਜਿਹੜੇ, ਮੈਂ ਤਾਂ ਸਾਧ ਹੀ ਕਵਾਂਗੀ, ਬਾਣੀ ਨਾਲ ਇਹਨਾਂ ਦਾ ਕੋਈ ਉਹ ਨਹੀਂ ਹੈਗਾ, ਕਿਉਂਕਿ ਬਾਣੀ ਦੇ ਮੁਤਾਬਕ ਨਹੀਂ ਚੱਲਦੇ ਹੈਗੇ। ਉਹ ਆਪਣੇ ਆਪ ਨੂੰ 100 ਕਹੀ ਜਾਣ ਵੀ ਅਸੀਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਗੁਰੂ ਦੀ ਜਿਹੜੀ ਕਹੀ ਹੋਈ ਗੱਲ ਹੈ ਉਹ ਇੱਕ ਵੀ ਨਹੀਂ ਮੰਨਦੇ। ਉੱਥੇ ਉਹ ਗਿਆ ਲੰਗਰ ਦੇ ਵਿੱਚ ਤੇ ਉਹਨੇ ਕਿਹਾ ਵੀ ਮੈਂ ਵੀ ਜੇ ਚਾਹ ਬਣੀ ਹੈ ਮੈਂ ਚਾਹ ਛਕਣੀ ਹੈ, ਭੁੱਖ ਲੱਗੀ ਹੋਊਗੀ ਉਹਨੂੰ, ਪਿਆਸ ਹੋਊ ਲੰਗਰ ਦੀ। ਉਹ ਪਤੀਲੇ ਦਾ ਢੱਕਣ ਚੱਕ ਕੇ ਦੇਖਣ ਲੱਗ ਗਿਆ ਵਿੱਚ, ਉਹ ਕਹਿੰਦੇ ਚਾਹ ਬਣ ਰਹੀ ਹੈ, ਉਹ ਦੇਖਣ ਲੱਗ ਗਿਆ ਢੱਕਣ ਚੱਕ ਕੇ ਕਿ ਚਾਹ ਬਣ ਗਈ ਹੈ ਕਿ ਨਹੀਂ। ਉਹਨੇ ਕਿਰਪਾਨ ਕੱਢ ਲਈ ਤੇ ਮੁੰਡੇ ਤੇ ਅਟੈਕ ਕੀਤਾ। ਉਹ ਮੁੰਡੇ ਨੇ ਬੋਚ ਲਿਆ ਅਟੈਕ, ਉਹਦੀ ਗਰਦਨ ਲੱਥੋਂ ਬਚ ਗਈ, ਪਰ ਉਹਦੇ ਗੋਡੇ ਦੀ ਚੱਪਣੀ ਕਹਿੰਦੇ ਆ ਵੀ ਡਿਸਟਰੋਏ ਹੋ ਗਈ ਤੇ ਹੋਰ ਵੀ ਉਹਦੇ ਸੱਟਾਂ ਲੱਗੀਆਂ ਤੇ ਲੋਕ ਇਕੱਠੇ ਹੋ ਗਏ, ਨਿਹੰਗ ਸਿੰਘ ਭੱਜ ਗਿਆ। ਇਹ ਜਿਹੜੇ ਸੋ ਕਾਲਡ ਨਿਹੰਗ ਸਿੰਘ ਉੱਥੇ ਬਣੇ ਸਾਰੇ ਹੁਣ ਨਸ਼ਾ ਛਕਦੇ ਵੀ ਹੈ ਤੇ ਨਸ਼ਾ ਵੇਚਦੇ ਵੀ ਨੇ। ਬੇਸਮੈਂਟ ਦੇ ਵਿੱਚੋਂ ਵੀ ਉਹਨਾਂ ਦੇ ਸ਼ਰਾਬ ਦੀਆਂ ਬੋਤਲਾਂ ਵੀ ਲੱਭੀਆਂ ਨੇ। ਆਪਾਂ ਹਾਂ, ਜੋ ਵੀ ਉਹਨਾਂ ਨੇ ਬਣਾਇਆ ਹੋਇਆ।
ਗੁਰਦੁਆਰੇ ਦੇ ਬੇਸਮੈਂਟ ਤੋਂ। Punjab 24x7 TV 'ਚ ਤੁਹਾਡਾ ਕਰਦੇ ਹਾਂ ਸਵਾਗਤ ਤੇ ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਧਰਮ ਤੇ ਸਮਾਜ। ਤੇ ਸਾਡੇ ਸਮਾਜ ਵਿੱਚ, ਖਾਸ ਕਰਕੇ ਸਿੱਖ ਸਮਾਜ ਵਿੱਚ, ਜਿਵੇਂ ਅਸੀਂ ਅੱਜ ਹੈਡਿੰਗ ਵੀ ਦਿੱਤਾ ਕਿ ਛੁਆ ਛਾਤ ਤੇ ਭਿੱਟ ਦੀ ਕੋਈ ਥਾਂ ਨਹੀਂ। ਇੱਕ ਪਾਸੇ ਸਿੱਖ ਪੰਥ ਪੂਰੇ ਦਾ ਪੂਰਾ ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਇੱਕ ਸੰਘਰਸ਼ ਵਾਲੇ ਸਮੇਂ ਚੋਂ ਨਿਕਲ ਰਿਹਾ, ਜਿੱਥੇ ਸਿੱਖਾਂ ਨੂੰ ਨਾ ਤਾਂ ਕੋਈ ਸਿਆਸੀ ਲੀਡਰਸ਼ਿਪ ਨਜ਼ਰ ਆਉਂਦੀ ਹੈ ਤੇ ਨਾ ਹੀ ਕੋਈ ਧਾਰਮਿਕ ਲੀਡਰ ਐਸਾ ਨਜ਼ਰ ਆਉਂਦਾ ਜਿਹਦੀ ਅਗਵਾਈ ਹੇਠ ਸਿੱਖ ਜਿਹੜੇ ਆ ਉਹ ਆਪਣਾ ਜਿਹੜਾ ਜੀਵਨ ਆ ਉਹ ਵਧੀਆ ਢੰਗ ਦਾ ਬਸਰ ਕਰ ਸਕਣ। ਇੱਥੋਂ ਤੱਕ ਹੀ ਨਹੀਂ, ਸਗੋਂ ਉਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫਿਲਾਸਫੀ ਆ ਉਹਨੂੰ ਬਾਕੀ ਦੁਨੀਆ ਤੱਕ ਵੀ ਲੈ ਕੇ ਜਾ ਸਕਣ। ਹੋਇਆ ਇਹ ਆ, ਬਹੁਤ ਸਾਰੇ ਜਿਹੜੇ ਕ੍ਰਿਸਚਨ ਵਰਲਡ ਦੇ ਲੋਕ ਵੀ ਇਹ ਸਮਝਦੇ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਇੱਕ ਸਰਬ ਸਾਂਝਾ ਉਪਦੇਸ਼ ਆ ਦੁਨੀਆ ਨੂੰ ਦਿੱਤਾ ਹੋਇਆ। ਸਿੱਖਾਂ ਨੇ ਇਹਦੇ ਤੇ ਜਬਰੀ ਕਬਜ਼ਾ ਕਰ ਲਿਆ ਤੇ ਉਹਦੇ ਤੇ ਆਪਣਾ ਜਿਹੜਾ ਅਧਿਕਾਰ ਆ ਇਸ ਕਦਰ ਜਮਾ ਲਿਆ ਕਿ ਉਹ ਜਿੱਦਾਂ ਪੇਟੈਂਟ ਕਰਾ ਲਿਆ ਜਾਂਦਾ ਕਿ ਇਹ ਸਾਡੀ ਬਾਣੀ ਹੈ, ਇਹਨੂੰ ਕੋਈ ਹੋਰ ਨਾ ਪੜ੍ਹ ਸਕੇ। ਜਿਹੜੀਆਂ ਚੀਜ਼ਾਂ ਦਾ ਵਿਰੋਧ ਗੁਰੂ ਸਾਹਿਬ ਨੇ ਕੀਤਾ, ਅਸੀਂ ਬਿਲਕੁਲ ਸਿੱਖ ਹੋਣ ਦੇ ਨਾਤੇ ਉਹ ਕੁਝ ਕਰ ਰਹੇ ਹਾਂ। ਤੇ ਜਿਹੜਾ ਇਹਨਾਂ ਗੱਲਾਂ ਬਾਰੇ ਕੋਈ ਸਵਾਲ ਉਠਾਉਂਦਾ ਆ, ਉਹਨੂੰ ਅਸੀਂ ਨਾਸਤਿਕ, ਕਾਮਰੇਡ ਤੇ ਪਤਾ ਨਹੀਂ ਕੀ ਕੀ ਜਿਹੜੇ ਆ ਉਹ ਖਿਤਾਬ ਦੇ ਦਿੰਦੇ ਆ। ਖਾਸ ਕਰਕੇ ਸਾਡੇ ਵਿੱਚ ਜਿਹੜੀਆਂ ਸੰਪਰਦਾਵਾਂ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖੀ ਦਾ ਘਾਣ ਕੀਤਾ ਤੇ ਸਾਡੀਆਂ ਸੁਪਰੀਮ ਸੰਸਥਾਵਾਂ ਉੱਤੇ ਚੁੱਪ ਰਹੀਆਂ, ਇਹਨੂੰ ਲੈ ਕੇ ਵੀ ਆਪਾਂ ਡਾਕਟਰ ਸਾਹਿਬਾਂ ਨਾਲ ਕੁਝ ਗੱਲ ਕਰਨੀ ਆ। ਮੇਰੇ ਨਾਲ ਨੇ ਡਾਕਟਰ ਗੁਰਨਾਮ ਕੌਰ, ਸਿੱਖ ਸਕਾਲਰ ਨੇ। ਉਹ ਕੁਝ ਇੱਕ ਨਿੱਜੀ ਤਜਰਬਿਆਂ ਦੇ ਆਧਾਰ ਤੇ ਕੁਝ ਗੱਲ ਕਰਨੀ ਚਾਹੁੰਦੇ ਸੀ, ਜਿੱਥੋਂ ਅੱਜ ਅਸੀਂ ਇਹ ਪ੍ਰੋਗਰਾਮ ਦਾ ਜਿਹੜਾ ਟੌਪਿਕ ਲਿਆ। ਡਾਕਟਰ, ਸਭ ਤੋਂ ਪਹਿਲਾਂ ਤੇ ਜਿਹੜੀ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਡਿਪਾਰਟਮੈਂਟ ਦੇ ਰਹੇ ਹੋ, ਤੁਹਾਡੀ ਸਾਰੀ ਪੜ੍ਹਾਈ ਲਿਖਾਈ ਵੀ ਇਹਦੇ ਉੱਤੇ ਆ, ਤੇ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਆਈਡੀਆਲੋਜੀ ਆ, ਆਪਾਂ ਹਮੇਸ਼ਾ ਗੱਲ ਕਰਦੇ ਆ, ਤੇ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ, ਡੇਰੇ ਨੇ, ਉਹ ਕਹਿੰਦੇ ਆ ਕਿ ਅਸੀਂ ਸਿੱਖ ਧਰਮ ਦਾ ਬੜਾ ਉੱਤੇ ਪਰਉਪਕਾਰ ਕਰ ਰਹੇ ਆ, ਅਸੀਂ ਗੁਰੂ ਵਾਲੇ ਬਣਾ ਰਹੇ ਆ ਸਿੱਖਾਂ ਨੂੰ, ਅੰਮ੍ਰਿਤ ਛਕਾ ਰਹੇ ਆ, ਪਰ ਉਹ ਜਿਹੜੇ ਇਹ ਸੰਪਰਦਾਵਾਂ ਤੇ ਡੇਰੇ ਆ, ਇਹ ਕਿੰਨੇ ਤਰ੍ਹਾਂ ਦਾ ਵਿਗਾੜ ਜਿਹੜਾ ਸਾਡੇ ਵਿੱਚ ਪੈਦਾ ਕਰ ਰਹੇ ਆ। ਪਹਿਲਾਂ ਉੱਥੋਂ ਗੱਲ ਸ਼ੁਰੂ ਕਰਦੇ ਆ ਕਿ ਸਾਡੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਜਾਂ ਜਿਹੜੀਆਂ ਸਿੱਖ ਜਿਹੜੀਆਂ ਸੰਸਥਾਵਾਂ ਨੇ, ਉਹ ਇਹਨਾਂ ਦਾ ਨੋਟਿਸ ਕਿਉਂ ਨਹੀਂ ਲੈਂਦੀਆਂ? ਵੱਡੇ ਵੱਡੇ ਕੰਮ ਜਿਹੜੇ, ਭਾਵੇਂ ਆਪਾਂ ਕੈਲੰਡਰ ਦੀ ਗੱਲ ਕਰ ਲਈਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਦੀ ਗੱਲ ਕਰ ਲਈਏ, ਹੌਲੀ ਹੌਲੀ ਸਿੱਖ ਪੰਥ ਦੇ ਹੱਥੋਂ ਨਿਕਲ ਕੇ ਤੇ ਉਹਨਾਂ ਦੋਖੀ ਤਾਕਤਾਂ ਦੇ ਹੱਥ 'ਚ ਜਾਈ ਜਾ ਰਹੇ ਆ, ਜਿਹੜੀਆਂ ਸਿੱਖੀ ਨੂੰ ਆਪਣੇ ਨਜ਼ਰੀਏ ਤੋਂ ਵੇਖ ਕੇ ਇਹ ਲੇਬਲ ਵੱਖਰਾ ਲੇਬਲ ਕਰਨੀਆਂ ਚਾਹੁੰਦੀਆਂ।
ਹਾਂਜੀ,
ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ?
ਦੇਖੋ, ਆਪਾਂ ਗੱਲ ਕਰੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਜਾਂ ਗੁਰੂ ਨਾਨਕ ਸਾਹਿਬ ਤੋਂ, ਸਾਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਸਹਿਜ ਮਾਰਗ ਦਿੱਤਾ ਹਨਾ, ਵੀ ਹਰ ਤਰ੍ਹਾਂ ਦੇ ਪਖੰਡ, ਕਰਮਕਾਂਡ, ਊਚ ਨੀਚ, ਜਾਤ ਪਾਤ, ਇਹ ਸਾਰਾ ਕੁਝ ਜਿਹੜਾ ਹੈਗਾ ਇਹ ਮਨੁੱਖੀ ਦੇਣ ਹੈ, ਇਹ ਰੱਬ ਵੱਲੋਂ ਨਹੀਂ ਦਿੱਤਾ ਹੋਇਆ ਹੈਗਾ। ਰੱਬ ਦੀ ਨਿਗਾਹ ਦੇ ਵਿੱਚ ਸਾਰੇ ਮਨੁੱਖ ਬਰਾਬਰ ਨੇ। ਆਪਾਂ ਜੇ ਹੁਣ ਗੱਲ ਕਰੀਏ ਅਸੀਂ ਸ਼ੁਰੂ ਲੰਗਰ ਤੋਂ, ਤੇ ਲੰਗਰ ਦੀ ਜਿਹੜੀ ਵਿਵਸਥਾ ਕੀਤੀ ਗਈ, ਦੇਖੋ ਜੋ ਆਈਡੀਆਲੋਜੀ ਹੈਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਲਸਫਾ ਦਿੱਤਾ ਹੋਇਆ ਹੈ, ਉਹਨੂੰ ਅਮਲੀ ਰੂਪ ਚ ਦੇਣ ਦੇ ਲਈ ਵੱਖ-ਵੱਖ ਗੁਰੂ ਸਾਹਿਬਾਨ ਵੱਲੋਂ ਸੰਸਥਾਵਾਂ ਟਾਈਮ ਟੂ ਟਾਈਮ ਨੇ ਜਿਹੜੀਆਂ ਉਹ ਬਿਲਡ ਕੀਤੀਆਂ ਗਈਆਂ, ਜਿਹਦਾ ਅਲਟੀਮੇਟ ਖਾਲਸੇ ਦੀ ਸਿਰਜਣਾ ਸੀਗੀ, ਹਨਾ। ਇਹਨੂੰ ਇਸ ਤਰ੍ਹਾਂ ਜੇ ਆਪਾਂ ਦੇਖੀਏ, ਜਿਵੇਂ ਹੁਣ ਲੰਗਰ ਦੀ ਵਿਵਸਥਾ, ਲੰਗਰ ਦੀ ਕਿਉਂ ਸ਼ੁਰੂ ਕੀਤੀ ਗਈ? ਉਹ ਇਸ ਕਰਕੇ ਸ਼ੁਰੂ ਕੀਤੀ ਗਈ ਕਿ ਉੱਥੇ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਵੀ ਸਾਰੇ ਉੱਥੇ ਸੇਵਾ ਵੀ ਕਰਨ, ਵੰਡ ਕੇ ਛਕਣ ਵੀ ਤੇ ਨਾਮ ਦਾ ਸਿਮਰਨ ਵੀ ਕਰਨ। ਇੱਕ ਜੀਵਨ ਜਾਚ ਹੈ ਜਿਹੜੀ ਉਹ ਦਿੱਤੀ ਗਈ। ਤੇ ਇਸੇ ਤਰ੍ਹਾਂ ਬਾਕੀ ਸੰਸਥਾਵਾਂ ਜਿਹੜੀਆਂ ਦਿੱਤੀਆਂ। ਹੁਣ ਜਿਹੜੇ ਇਹ ਜਿੰਨੇ ਵੀ ਡੇਰੇ ਨੇ, ਤੁਸੀਂ ਗੱਲ ਕੀਤੀ ਆ, ਜਾਂ ਇਹ ਸੋ ਕਾਲਡ ਸੰਪਰਦਾਵਾਂ ਨੇ, ਇਹ ਸਾਰੀਆਂ ਸਿੱਖੀ ਤੋਂ ਕੋਹਾਂ ਦੂਰ ਨੇ। ਉਹ ਜੇ ਹੁਣ ਆਪਾਂ ਬਹੁਤ ਲੋਕਾਂ ਨੂੰ ਗੁੱਸਾ ਲੱਗੂਗਾ ਜੇ ਅਸੀਂ ਡੇਰਿਆਂ ਦੇ ਨਾਮ ਹੀ ਲੈਂਦੇ ਹਾਂ, ਭਾਵੇਂ ਉਹ ਕੂਕਾ ਸੰਪਰਦਾ ਸਾਡੀ ਸ਼ੁਰੂ ਹੋਈ ਹੈ, ਚਾਹੇ ਆ ਜਿੰਨੇ ਸਾਧ ਬੈਠੇ ਨੇ ਜਿਹੜੇ, ਮੈਂ ਤਾਂ ਸਾਧ ਹੀ ਕਵਾਂਗੀ, ਬਾਣੀ ਨਾਲ ਇਹਨਾਂ ਦਾ ਕੋਈ ਉਹ ਨਹੀਂ ਹੈਗਾ, ਕਿਉਂਕਿ ਬਾਣੀ ਦੇ ਮੁਤਾਬਕ ਨਹੀਂ ਚੱਲਦੇ ਹੈਗੇ। ਜਦੋਂ ਤੁਸੀਂ ਡਿਸਕ੍ਰਿਮੀਨੇਟ, ਭਾਵੇਂ ਨਿਹੰਗ ਸਿੰਘ ਨੇ, ਉਹ ਆਪਣੇ ਆਪ ਨੂੰ 100 ਕਹੀ ਜਾਣ ਵੀ ਅਸੀਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਗੁਰੂ ਦੀ ਜਿਹੜੀ ਕਹੀ ਹੋਈ ਗੱਲ ਹੈ ਉਹ ਇੱਕ ਵੀ ਨਹੀਂ ਮੰਨਦੇ, ਹਨਾ। ਇੱਕ ਤਾਂ ਆ ਜਿਹੜਾ ਪਹਿਲਾਂ ਮੱਸਿਆ ਪੂਰਨਮਾਸੀ, ਇਹਦੇ ਨਾਲ ਸਿੱਖੀ ਦਾ ਕੀ ਸੰਬੰਧ ਹੈ? ਕੋਈ ਸੰਬੰਧ ਨਹੀਂ ਹੈਗਾ।
ਹੂੰ ਹੂੰ
ਇਹ ਖਾਸ ਕਰਕੇ ਆ ਜਿਹੜਾ ਤੁਹਾਡਾ ਏਰੀਆ ਤਰਨ ਤਾਰਨ ਦਾ ਹੋ ਗਿਆ, ਅੰਮ੍ਰਿਤਸਰ ਦੇ ਹਾਲਾਂਕਿ SGPC ਦਾ ਜਿਹੜਾ ਮੇਨ ਕੇਂਦਰ ਹੈ, ਜਿਵੇਂ ਸਾਡਾ ਧਾਰਮਿਕ ਕੇਂਦਰ ਵੀ ਮਤਲਬ ਇਸ ਵੇਲੇ ਧੁਰਾ ਜਿਹੜਾ ਹੈਗਾ ਹੈ ਤਾਂ ਗੋਇੰਦਵਾਲ ਸਿੱਖੀ ਦਾ ਧੁਰਾ ਕਰਕੇ ਉਦੋਂ ਲੱਗੇ ਸੀ ਜਦੋਂ ਮਨਾਇਆ ਗਿਆ ਸੀ, ਤੇ ਪਰ ਅੰਮ੍ਰਿਤਸਰ ਸਾਡੇ ਲਈ ਬਹੁਤ ਪਵਿੱਤਰ ਸਥਾਨ ਹੈ। ਉਹ ਸਾਡੇ ਮੀਰੀ ਪੀਰੀ ਦੇ ਸਿਧਾਂਤ ਦਾ ਵੀ ਪ੍ਰਕਾਸ਼ਨ ਉੱਥੋਂ ਹੋਇਆ। ਉੱਥੇ ਚਾਰ ਦਰਵਾਜ਼ੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਰੱਖੇ ਤਾਂ ਕਿ ਕਿਸੇ ਧਰਮ ਦੇ, ਕਿਸੇ ਵੀ ਜਾਤ ਦੇ, ਕਿਸੇ ਵੀ ਕੋਈ ਵੀ ਲੋਕ ਨੇ ਜਿਹੜੇ ਉਹ ਖੁੱਲੀ ਤਰ੍ਹਾਂ ਉੱਥੇ ਆ ਜਾ ਸਕਦੇ ਨੇ ਕਿਸੇ ਕਿਸਮ। ਪਰ ਅੰਮ੍ਰਿਤਸਰ ਦੇ ਆਲੇ ਦੁਆਲੇ ਹੀ ਤੁਸੀਂ ਦੇਖੋ, ਪਹਿਲਾਂ ਤੁਸੀਂ ਸ਼ੁਰੂ ਕਰ ਲਓ GT road ਦੇ ਉੱਤੇ ਇੰਨੇ ਇਹਨਾਂ ਨੇ ਥਾਂ ਥਾਂ ਨਿੱਕੇ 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 ਗੁਰਦੁਆਰੇ ਬਣਾਏ ਹੋਏ ਨੇ। ਉਹ ਕਦੇ ਮੱਸਿਆ ਆ ਗਈ, ਕਦੇ ਪੂਰਨਮਾਸ਼ੀ ਆ ਗਈ, ਉਹਨਾਂ ਦੇ ਬਹਾਨੇ ਨਾਲ ਲੰਗਰ ਲਾਉਂਦੇ, ਲੋਕਾਂ ਨੂੰ ਰੋਕ ਰੋਕ ਕੇ ਲੰਗਰ ਛਕਾਉਂਦੇ ਨੇ ਤਾਂ ਕਿ ਅਗਲਾ ਦੇਖੋ ਸਿੱਖ ਦਾ ਇਹ ਤਾਂ ਹੈ ਹੀ ਹੈ ਨਾ ਵੀ ਮੈਂ ਫ੍ਰੀ ਨਹੀਂ ਛਕਣਾ, ਜਿਹੜਾ ਬੰਦਾ ਦੇ ਸਕਦਾ ਵੀ ਕੰਟਰੀਬਿਊਸ਼ਨ ਮੈਂ ਦੇਵਾਂ ਲੰਗਰ ਦੇ ਵਿੱਚ, ਹਨਾ। ਸਾਨੂੰ ਕਿਉਂਕਿ ਅਸੀਂ ਇਹ ਗੱਲਾਂ ਆਪਣੇ ਘਰ 'ਚ ਦੇਖਦੇ ਹਾਂ ਵੀ ਸਾਨੂੰ ਇਹ ਕਿਹਾ ਜਾਂਦਾ ਸੀ ਵੀ ਲੰਗਰ ਜਦੋਂ ਛਕਣਾ ਤੁਸੀਂ ਲੰਗਰ ਦੇ ਵਿੱਚ ਪਾਓ ਵੀ ਕੁਛ ਤਾਂ ਉੱਥੋਂ ਲੰਗਰ ਛਕੋ।
ਹੂੰ
ਕਿ ਲੰਗਰ ਦਾ ਇੱਕ ਮਕਸਦ ਤਾਂ ਇਹ ਸੀ ਕਿ ਸਾਰੇ ਇੱਕ ਗੁਰੂ ਤੀਜੇ ਪਾਤਸ਼ਾਹ ਨੇ ਕਿਹਾ ਪਹਿਲੇ ਪੰਗਤ ਪਾਛੇ ਸੰਗਤ, ਵੀ ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਤੁਸੀਂ ਬਰਾਬਰ ਤੇ ਭੋਜਨ ਛਕੋ, ਫੇਰ ਤੁਸੀਂ ਆ ਕੇ ਗੁਰੂ ਦੇ ਦਰਸ਼ਨਾਂ ਨੂੰ ਆਉਣਾ। ਪਰ ਜਿਹੜਾ ਇਹ ਹੋ ਰਿਹਾ ਹੈ
ਉਹਦੇ ਵਿੱਚ ਤੇ ਮਨੁੱਖ ਦੀ ਹਉਮੈ ਨੂੰ ਠੱਲ ਪਾਉਣ ਲਈ ਕਿਹਾ ਗਿਆ ਨਾ ਕਿ ਉਹ ਚ ਊਚ ਨੀਚ ਨਹੀਂ ਆ ਤੇ ਸਾਰੇ ਇੱਕੋ ਲੈਵਲ ਤੇ ਬੈਠ ਕੇ ਇੱਕੋ ਤਰ੍ਹਾਂ ਦਾ।
ਹਾਂਜੀ, ਉਹ ਨਹੀਂ ਹਰ ਤਰ੍ਹਾਂ ਦੀ, ਹਾਂ ਬਿਲਕੁਲ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਗੁਰੂ ਸਾਹਿਬ ਨੇ ਕਿਹਾ। ਪਰ ਜਿੰਨਾ ਇਹ ਜਿੰਨੀਆਂ ਸੰਪਰਦਾਵਾਂ ਨੇ, ਇਹ ਜਿੰਨੇ ਹੰਕਾਰ ਨਾਲ, ਜਿੰਨੇ ਉਹਦੇ ਨਾਲ ਚੱਲਦੀਆਂ ਨੇ, ਜਿਹੜਾ ਮੈਨੂੰ ਮਤਲਬ ਰੀਸੈਂਟਲੀ ਪਰਸੋਂ ਕੋ ਘਟਨਾ ਹੋਈ ਹੈ ਇਹ, ਹਨਾ, ਤੇ ਸਾਡੀ ਉੱਥੇ ਰਿਸ਼ਤੇਦਾਰੀ ਵੀ ਹੈ ਬਟਾਰੀ ਪਿੰਡ, ਉੱਥੇ ਦਾ ਇੱਕ ਮਜ਼੍ਹਬੀਆਂ ਦਾ ਬਹੁਤ ਗਰੀਬ ਪਰਿਵਾਰ ਹੈ।
ਹੂੰ
ਤੇ ਉਹ ਗਰੀਬ ਪਰਿਵਾਰ ਇੱਥੋਂ ਤੱਕ ਹੈ ਕਿ ਉਹਨਾਂ ਦੇ ਸਿਰ ਤੇ ਛੱਤ ਵੀ ਹੈ ਨਹੀਂ, ਪਿੰਡ ਦੇ ਲੋਕਾਂ ਨੇ ਇਕੱਠਾ ਹੀ ਕਰਕੇ ਜਾਣੀ ਉੱਥੇ ਉਹਨਾਂ ਨੂੰ ਛੱਤ ਪਾ ਕੇ ਦਿੱਤੀ ਹੈ ਨਾ।
ਉਹਨਾਂ ਦਾ ਬੱਚਾ, ਉਸ ਮੁੰਡੇ ਦਾ ਦਾਦਾ ਚੌਕੀਦਾਰ ਹੁੰਦਾ ਸੀ ਪਿੰਡ ਦਾ, ਮੁੰਡੇ ਦਾ ਨਾਂ ਤਾਂ ਮੈਨੂੰ ਪਤਾ ਨਹੀਂ, ਤੇ ਪਿਓ ਦਾ ਕਾਲਾ ਸਿੰਘ, ਦਾਦਾ ਪੂਰਨ ਸਿੰਘ ਸੀਗਾ। ਉਹ ਮੁੰਡਾ ਨਿਹੰਗਾਂ ਸਿੰਘਾਂ ਨੇ ਇਹ ਭਿੰਡਰ ਪੁਲ ਬਣਿਆ ਹੋਇਆ, ਉਹਦੇ ਲਾਗੇ ਗੁਰਦੁਆਰਾ ਬਣਿਆ ਹੋਇਆ ਇਹ। ਉੱਥੇ ਉਹ ਗਿਆ ਲੰਗਰ ਦੇ ਵਿੱਚ ਤੇ ਉਹਨੇ ਕਿਹਾ ਵੀ ਮੈਂ ਵੀ ਜੇ ਚਾਹ ਬਣੀ ਹੈ, ਮੈਂ ਚਾਹ ਛਕਣੀ ਹੈ, ਭੁੱਖ ਲੱਗੀ ਹੋਊਗੀ ਉਹਨੂੰ, ਪਿਆਸ ਹੋਊ ਲੰਗਰ ਦੀ। ਉਹ ਪਤੀਲੇ ਦਾ ਢੱਕਣ ਚੱਕ ਕੇ ਦੇਖਣ ਲੱਗ ਗਿਆ ਵਿੱਚ, ਉਹ ਕਹਿੰਦੇ ਚਾਹ ਬਣ ਰਹੀ ਹੈ, ਉਹ ਦੇਖਣ ਲੱਗ ਗਿਆ ਢੱਕਣ ਚੱਕ ਕੇ ਕਿ ਚਾਹ ਬਣ ਗਈ ਹੈ ਕਿ ਨਹੀਂ। ਤੇ ਉਹ ਮਜ਼੍ਹਬੀਆਂ ਦਾ ਮੁੰਡਾ ਸੀਗਾ, ਇਸ ਕਰਕੇ ਉੱਥੇ ਕੋਈ ਹਰਪ੍ਰੀਤ ਸਿੰਘ ਦਾ ਨਾਂ ਦਾ ਨਿਹੰਗ ਸਿੰਘ ਸੀ ਜਿਹੜਾ ਜੱਟ ਫੈਮਿਲੀ ਨੂੰ ਬਿਲੋਂਗ ਕਰਦਾ, ਉਹਦਾ ਪਿੰਡ ਲਾਗੇ ਪਾਸੇ ਹੀ ਪੈਂਦਾ। ਪਿਓ ਤਾਂ ਉਹਨਾਂ ਦੀ ਚੰਗੀ ਪੋਸਟ ਤੇ ਬੰਬੇ ਰਹਿੰਦਾ, ਪਰ ਉਹ ਮੁੰਡੇ ਤਿੰਨੇ ਨਿਹੰਗ ਸਿੰਘ ਬਣੇ ਹੋਏ ਨੇ ਤੇ ਉਹ ਕੋਈ ਉਹਦੇ ਕਹਿਣੇ 'ਚ ਨਹੀਂ ਹੈ ਬਾਪ ਦੇ 'ਚ। ਉਹਨੇ ਕਿਰਪਾਨ ਕੱਢ ਲਈ ਤੇ ਮੁੰਡੇ ਤੇ ਅਟੈਕ ਕੀਤਾ। ਉਹ ਮੁੰਡੇ ਨੇ ਬੋਚ ਲਿਆ ਅਟੈਕ, ਉਹਦੀ ਗਰਦਨ ਲੱਥੋਂ ਬਚ ਗਈ, ਪਰ ਉਹਦੇ ਗੋਡੇ ਦੀ ਚੱਪਣੀ ਕਹਿੰਦੇ ਆ ਵੀ ਡਿਸਟਰੋਏ ਹੋ ਗਈ ਤੇ ਹੋਰ ਵੀ ਉਹਦੇ ਸੱਟਾਂ ਲੱਗੀਆਂ ਤੇ ਲੋਕ ਇਕੱਠੇ ਹੋ ਗਏ, ਨਿਹੰਗ ਸਿੰਘ ਭੱਜ ਗਿਆ। ਮੁੰਡਾ ਜਾਣੀ ਬਚ ਤਾਂ ਗਿਆ, ਉਹਨੂੰ ਹਸਪਤਾਲ ਉੱਥੇ ਬਾਬੇ ਬਕਾਲੇ ਲੈ ਕੇ ਗਏ। ਉੱਥੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹਦੀ FIR ਵੀ ਦਰਜ ਕਰਾਈ ਆ ਨਿਹੰਗ ਸਿੰਘ ਦੇ ਖਿਲਾਫ। ਤੇ ਮਗਰੋਂ ਸ਼ਾਇਦ ਪੁਲਿਸ ਨੇ ਛਾਪੇ ਛੁਪੇ ਮਾਰਨੇ, ਕਹਿੰਦੇ ਉਹਦੀ ਜਿਹੜੀ ਇਹ ਜਿਹੜੇ ਸੋ ਕਾਲਡ ਨਿਹੰਗ ਸਿੰਘ ਉੱਥੇ ਬਣੇ ਸਾਰੇ ਹੁਣ ਨਸ਼ਾ ਛਕਦੇ ਵੀ ਹੈ ਤੇ ਨਸ਼ਾ ਵੇਚਦੇ ਵੀ ਨੇ। ਬੇਸਮੈਂਟ ਦੇ ਵਿੱਚੋਂ ਵੀ ਉਹਨਾਂ ਦੇ ਸ਼ਰਾਬ ਦੀਆਂ ਬੋਤਲਾਂ ਵੀ ਲੱਭੀਆਂ ਨੇ।
ਗੁਰਦੁਆਰੇ ਦੀ ਬੇਸਮੈਂਟ 'ਚ।
ਹਾਂ, ਜੋ ਵੀ ਉਹਨਾਂ ਨੇ ਬਣਾਇਆ ਹੋਇਆ। ਤੇ ਉੱਥੇ ਮਤਲਬ ਤੁਸੀਂ ਇਹ ਸਮਝੋ ਵੀ ਇਹਦਾ ਕਿਸੇ ਪਾਸਿਓਂ ਵੀ ਸਿੱਖੀ ਨਾਲ ਤਾਲੁਕ ਨਹੀਂ ਹੈ। ਇੱਕ ਪਾਸੇ ਗੁਰੂ ਮਹਾਰਾਜ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਵੀ ਸਾਰੇ ਇੱਕ ਬਰਾਬਰ ਬੈਠ ਕੇ ਛਕਣ, ਚਾਹੇ ਕੋਈ ਕਿਸੇ ਵੀ ਜਾਤ ਨੂੰ, ਕਿਸੇ ਵੀ ਭਾਈਚਾਰੇ ਨੂੰ ਬਿਲੋਂਗ ਕਰਦਾ। ਦੂਜੇ ਪਾਸੇ ਜਦੋਂ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਇਆ, ਉਹਨਾਂ ਨੇ ਇੱਕੋ ਬਾਟੇ ਚੋਂ ਸਾਰਿਆਂ ਨੂੰ ਅੰਮ੍ਰਿਤ ਛਕਾਇਆ। ਉਹਦਾ ਮਕਸਦ ਕੀ ਸੀ? ਮਕਸਦ ਇਹੀ ਸੀ ਕਿ ਅਸੀਂ ਸਾਰੇ ਬਰਾਬਰ ਹਾਂ, ਸਾਰੇ ਮਨੁੱਖ ਬਰਾਬਰ ਨੇ। ਕੋਈ ਜੇ ਇਹ ਇਸ ਕਿਸਮ ਦੀ ਅਸੀਂ ਭਿੱਟ ਨੂੰ ਮੰਨਣਾ ਹੈ ਜਾਂ ਇਦਾਂ ਦੀ ਡਿਸਕ੍ਰਿਮੀਨੇਸ਼ਨ ਕਰਨੀ, ਫਿਰ ਅਸੀਂ ਸਿੱਖ ਕਹਾਉਣ ਦੇ ਹੱਕਦਾਰ ਨਹੀਂ ਹਾਂ, ਜਿਹੜਾ ਵੀ ਕੋਈ ਇਸ ਕਿਸਮ ਦਾ ਗੱਲ ਕਰਦਾ ਹੈ, ਕਿਉਂਕਿ ਸਾਨੂੰ ਗੁਰੂ ਮਹਾਰਾਜ ਨੇ ਇਸ ਚੀਜ਼ ਦੀ ਆਗਿਆ ਹੀ ਨਹੀਂ ਦਿੱਤੀ। ਜਾਤ ਪਾਤ ਨੂੰ ਤੋੜਨ ਲਈ ਦੇਖੋ, ਵਰਨ ਆਸ਼ਰਮ ਧਰਮ ਹਿੰਦੂ ਧਰਮ ਦਾ ਧੁਰਾ ਹੈ, ਉਹਨੇ ਕਿੰਨੀਆਂ ਵੰਡੀਆਂ ਪਾਈਆਂ ਹੋਈਆਂ ਨੇ, ਹਨਾ। ਇਹ ਪਹਿਲਾਂ ਚਾਰ ਵਰਨ ਬਣਾਏ ਹੋਏ, ਜੋ ਪਤਾ ਨਹੀਂ ਕਿੰਨੀਆਂ ਜਾਤਾਂ ਨਿਕਲੀਆਂ, ਇੱਕ ਜਾਤ ਤੋਂ ਦੂਜੀ ਚ ਬੰਦਾ ਉਹੀ ਨਹੀਂ ਕਰ ਸਕਦਾ, ਪ੍ਰੋਗਰੈਸ ਹੀ ਨਹੀਂ ਕਰ ਸਕਦਾ। ਤੇ ਉਹ ਸਾਰਾ ਕੁਝ ਤੋੜਨ ਲਈ ਸਿਸਟਮ ਉਹਨਾਂ ਨੇ ਇੱਕ ਨਵਾਂ ਸਿਸਟਮ ਸਾਨੂੰ ਦਿੱਤਾ, ਤੇ ਅਸੀਂ ਮੁੜ ਕੇ ਫੇਰ ਮੁੜ ਮੁੜ ਕੇ ਮੁੜ ਮੁੜ ਕੇ ਉੱਥੇ ਹੀ ਆਈ ਜਾਂਦੇ ਹਾਂ। ਮੈਨੂੰ
ਡਾਕਟਰ ਸਾਹਿਬ, ਉਹ ਸਿਸਟਮ ਮੈਨੂੰ ਲੱਗਦਾ ਸਿੱਖਾਂ ਨੇ ਪਹਿਲੇ ਦਿਨ ਤੋਂ ਹੀ ਅਪਣਾਇਆ ਨਹੀਂ ਆ। ਦੇਖੋ, ਭਾਵੇਂ ਬਾਬੇ ਬੰਦਾ ਬਹਾਦਰ ਦੇ ਵੇਲਿਆਂ ਦੀ ਜਦੋਂ ਅਸੀਂ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਬਾਬੇ ਬੰਦੇ ਬਹਾਦਰ ਨੂੰ ਵੀ ਆਪਣੇ ਵਿੱਚ ਐਕਸੈਪਟ ਨਾ ਕਰਨ ਦਾ ਕਾਰਨ ਸੀ, ਚਾਹੇ ਉਹ ਆਜੇ ਰਾਜਪੂਤ ਸੀਗਾ, ਉਹ ਕੋਈ ਸ਼ੂਦਰ ਵੀ ਨਹੀਂ ਸੀਗਾ, ਪਰ Punjab ਦੀ ਜਿਹੜੀ ਉਸ ਸਮੇਂ ਦੀ ਜਿਹੜੀ ਭਾਰੂ ਹੋ ਚੁੱਕੀ Punjab ਦੀ ਜਿਹੜੀ ਜਿਹਦਾ ਮਿਸਲਾਂ ਵਾਲਾ ਸਮਾਂ ਸੀਗਾ ਜਾਂ ਮਿਸਲਾਂ ਤੋਂ ਵੀ ਈਵਨ ਪਹਿਲਾਂ ਦਾ ਸਮਾਂ ਹੈ, ਤਾਂ ਉਹਨਾਂ ਨੇ ਉਹਨੂੰ ਅਸੈਪਟ ਨਹੀਂ ਕੀਤਾ ਆਪਣੇ ਲੀਡਰ ਦੇ ਤੌਰ ਤੇ।
ਹਾਂਜੀ,
ਔਰ ਉਹਦੇ ਤੋਂ ਇਲਾਵਾ ਹੋਰ ਵੀ ਕਈ ਕਾਰਨ ਬਣੇ ਆ ਸਿੱਖੀ ਦੇ ਵਿੱਚ। ਸ਼ੁਰੂ ਤੋਂ ਹੀ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਜਿੱਦਾਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਉਣ ਵੇਲੇ ਕਿਹਾ ਕਿ ਤੇਰਾ ਪਿਛਲੇ ਜਨਮ ਵਾਲੇ ਸਾਰੇ ਸੰਸਕਾਰ ਖਤਮ, ਹੁਣ ਤੇਰਾ
ਨਹੀਂ ਦੇਖੋ, ਹਾਂਜੀ, ਉਹ ਨਾਸ਼ ਮਾਡਲ ਹੀ ਕਹਿੰਦੇ ਆ ਅਸੀਂ ਉਹਨੂੰ ਵੀ ਤੇਰਾ ਧਰਮ ਵੀ ਨਾਸ਼, ਜਾਤ ਵੀ ਨਾਸ਼ ਤੇਰਾ, ਹਾਂ ਇਵਨ ਪੇਰੈਂਟਸ ਵੀ ਨਹੀਂ ਤੇਰੇ ਉਹ ਹੈਗੇ, ਗੁਰੂ ਗੋਬਿੰਦ ਸਿੰਘ ਤੇਰੇ ਪਿਤਾ ਨੇ ਤੇ ਮਾਤਾ ਸਾਹਿਬ ਕੌਰ ਤੇਰੀ ਮਾਤਾ ਹੈ।
ਨਾਸ ਮਾਡਲ ਕਹਿੰਦੇ ਆ, ਤੇ ਤੂੰ ਨਵੇਂ ਸਿਰੇ ਤੋਂ ਜਨਮ ਲਿਆ। ਤੇ ਹਾਂਜੀ, ਇਹ ਕਿਹਾ ਗਿਆ, ਉਹਦਾ ਕਹਿਣ ਦਾ ਕੋਈ ਕਾਰਨ ਹੋਏਗਾ ਨਾ?
ਹਾਂਜੀ, ਅਨੰਦਪੁਰ ਦਾ ਤੂੰ ਵਾਸੀ ਹੈ। ਹਾਂ ਬਿਲਕੁਲ, ਉਹਦਾ ਕਾਰਨ ਇਹ ਸੀ ਕਿ ਤੁਸੀਂ ਇਹ ਸਾਰਾ ਕੁਝ ਛੱਡ ਕੇ ਤੁਰਨਾ।
ਸੌਰੀ,
ਦੇਖੋ, ਜਿਹੜੇ ਲੋਕਾਂ ਨੇ ਅਪੋਜ਼ ਕੀਤਾ ਜਾਂ ਜਿਹਨੂੰ ਤੁਸੀਂ ਕਿਹਾ ਵੀ ਸਿੱਖਾਂ ਨੇ ਨਹੀਂ ਅਪਣਾਇਆ, ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਿੱਖਾਂ ਨੇ ਨਹੀਂ ਅਪਣਾਇਆ। ਕੁਛ ਜਿਵੇਂ ਹੁਣ ਆਪਣਾ ਆਪਾਂ ਇਤਿਹਾਸ ਦੇ ਵਿੱਚ ਗੱਲ ਕਰਦੇ ਹਾਂ ਬਾਬਾ ਖੇਮ ਸਿੰਘ ਬੇਦੀ ਦੀ, ਹਨਾ, ਉਹ ਕਹਿੰਦੇ ਵੀ ਨਹੀਂ ਅਸੀਂ ਤਾਂ ਬੇਦੀਆਂ ਦੇ ਵੰਸ਼ ਚੋਂ, ਅਸੀਂ ਗੁਰੂ ਨਾਨਕ ਦੇ ਨੇੜੇ ਹਾਂ, ਅਸੀਂ ਇਸ ਜਾਤ ਪਾਤ ਨੂੰ ਮੰਨਦੇ ਹਾਂ, ਬੇਦੀਆਂ ਤੋਂ ਬਾਹਰ ਵਿਆਹ ਨਹੀਂ ਕਰਨਾ। ਇਹ ਜਿਹੜੇ ਇਦਾਂ ਦੇ ਲੋਕ ਸੀ ਨਾ, ਜਿਨ੍ਹਾਂ ਨੇ ਇਹ ਆਪਾਂ ਕਹਿ ਸਕਦੇ ਇਹ ਉਹੀ ਲੋਕ ਨੇ ਜਿਹੜੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਡਿਕਲੇਅਰ ਵੀ ਕਰ ਦਿੱਤਾ ਗਿਆ ਸੀ, ਪਰ ਇਹ ਉੱਥੇ ਆਪਣੀਆਂ 22 ਮੰਜੀਆਂ ਲਾਈ ਬੈਠੇ ਸੀ, ਹਨਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਥਾ ਨਹੀਂ ਸੀ ਟੇਕਣ ਦਿੱਤਾ ਤੇ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਲਏ ਸੀ, ਹਨਾ। ਉਸ ਕਿਸਮ ਦੇ ਲੋਕ ਨੇ। ਇਹ ਜਿਹੜਾ ਗੁਰੂ ਦਾ ਸਿੱਖ ਹੈ, ਗੁਰੂ ਦਾ ਸਿੱਖ ਤਾਂ ਉਹੀ ਹੋਊਗਾ ਜਿਹੜਾ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ ਹੈਗਾ। ਜੇ ਤੁਸੀਂ ਹੈ ਨਾ
ਨਹੀਂ ਪਰ ਸਮਾਜ
ਜੇ ਮੰਨਦੇ ਆ ਤਾਂ ਫਿਰ ਤਾਂ ਬੇਮੁਖ ਹੋ ਕੇ ਚੱਲਦੇ ਆ, ਬਿਲਕੁਲ ਠੀਕ ਹੈ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਤਾਂ ਗੁਰੂ ਗੋਬਿੰਦ ਸਿੰਘ ਨੇ ਆਪ ਥਾਪ ਕੇ ਉਹਨਾਂ ਨੂੰ ਤੋਰਿਆ ਤੇ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ। ਉਹ ਜਿਵੇਂ ਸਤਨਾਮ ਚਾਨਣਾ ਦੀ ਕਿਤਾਬ ਮੈਨੂੰ ਬੜੀ ਵਧੀਆ ਲੱਗੀ ਹੈ ਵੀ ਜਿੰਨੇ ਵਧੀਆ ਢੰਗ ਨਾਲ ਹੁਣ ਵੀ ਜੋ ਰੀਸੈਂਟ ਖੋਜ ਹੋ ਰਹੀ ਹੈ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਤਾਂ ਉਹਨਾਂ ਨੂੰ ਗਲ ਨਾਲ ਵੀ ਲਾਇਆ ਤੇ ਉਹ ਉਹਨਾਂ ਦੀ ਉਹ ਜਦੋਂ ਆਪਣੇ ਪਿੰਡਾਂ 'ਚ ਵਾਪਸ ਗਏ, ਲੋਕਾਂ ਨੇ ਉਹਨਾਂ ਦਾ ਸਵਾਗਤ ਵੀ ਕੀਤਾ, ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਛੋਟੇ ਲੋਕ ਕਿਹਾ ਜਾਂਦਾ। ਇਹ ਲੋਕ ਕਹਿੰਦੇ ਨੇ, ਅਸੀਂ ਤਾਂ ਨਹੀਂ ਕਹਿੰਦੇ, ਸਾਨੂੰ ਤਾਂ ਗੁਰੂ ਨੇ ਕਿਹਾ ਵੀ ਸਾਰੇ ਲੋਕ ਨੇ ਜਿਹੜੇ ਬਰਾਬਰ ਨੇ। ਤੇ ਮੈਨੂੰ ਐਸਜੀਪੀਸੀ ਦੇ ਉੱਤੇ ਰੋਸ ਇਹ ਹੈ ਕਿ ਸਾਡੀ ਐਸਜੀਪੀਸੀ ਕੋਲ ਧਰਮ ਪ੍ਰਚਾਰ ਦਾ ਫੰਡ ਹੈ, ਉਹਨਾਂ ਨੇ ਪ੍ਰਚਾਰਕ ਨਿਯੁਕਤ ਵੀ ਕੀਤੇ ਹੋਏ ਹੁੰਦੇ ਨੇ, ਉਹਨਾਂ ਨੂੰ ਤਨਖਾਹ ਵੀ ਮਿਲਦੀ, ਪਰ ਉਹਨਾਂ ਨੂੰ ਕਿਸੇ ਨੂੰ ਕੜਾਹ ਦੀਆਂ ਪਰਚੀਆਂ ਕੱਟਣ ਤੇ ਲਾਇਆ ਹੁੰਦਾ, ਕਿਸੇ ਨੂੰ ਕਿਸੇ ਕੰਮ ਲਾਇਆ ਹੁੰਦਾ, ਕਿਸੇ। ਮੇਰਾ ਰੋਸ ਇਹ ਹੈ ਵੀ ਪਹਿਲੀ ਗੱਲ ਤੇ ਇਹ ਹੈ ਕਿ ਥੋੜਾ ਜਿਹਾ ਕੋਈ ਨਾ ਕੋਈ ਤਾਂ ਕੁੰਡਾ ਹੋਣਾ ਚਾਹੀਦਾ ਵੀ ਗੁਰਦੁਆਰਾ ਕਿੱਥੇ ਖੁੱਲੇ ਕਿੱਥੇ ਨਾ ਖੁੱਲੇ, ਹੈ ਨਾ, ਵੀ ਥਾਂ ਥਾਂ ਗੁਰਦੁਆਰੇ ਖੋਲਣ ਦਾ ਕੋਈ ਮਤਲਬ ਨਹੀਂ ਹੈ। ਤੇ ਲੰਗਰ ਅਸੀਂ ਇਸ ਕਰਕੇ ਨਹੀਂ ਲਾਉਂਦੇ ਵੀ ਪੈਸੇ ਇਕੱਠੇ ਕਰਨੇ ਆ ਜਾਂ ਆਪਣਾ ਤੁਸੀਂ ਰੁਜ਼ਗਾਰ ਤੋਰਨਾ ਕੋਈ ਉਹਦੇ ਨਾਲ। ਲੰਗਰ ਤਾਂ ਇਹ ਹੈ ਕਿ ਜਿਹੜਾ ਕੋਈ ਗੁਰੂ ਘਰ ਦੇ ਵਿੱਚ ਆਉਂਦਾ ਉਹ ਭੁੱਖਾ ਨਾ ਜਾਵੇ, ਤੇ ਤਨ ਮਨ ਧਨ ਨਾਲ ਜਿਹੜਾ ਕੋਈ ਧਨ ਨਾਲ ਸੇਵਾ ਕਰ ਸਕਦਾ ਉਹ ਧਨ ਨਾਲ ਕਰੇ, ਮਨ ਨਾਲ ਕਰੇ, ਜੇ ਕੋਈ ਨਹੀਂ ਉਹਦੇ ਨਾਲ ਕਰੇ ਉਹ ਆਪਣੇ ਤਨ ਨਾਲ ਕਰੇ, ਹਨਾ। ਤਨ ਨਾਲ ਕਰਨੀ ਤੇ ਫਿਰ ਹਰ ਇੱਕ ਨੂੰ ਆਗਿਆ ਹੈਗੀ ਹੈ। ਵੀ ਐਸਜੀਪੀਸੀ ਤੇ ਮੈਨੂੰ ਇਹ ਆਉਂਦਾ ਹੈ ਘੱਟੋ ਘੱਟ ਤੁਸੀਂ ਬਾਕੀ ਮੈਂ ਕਹਿੰਦੀ ਸਾਰੇ Punjab ਨੂੰ ਛੱਡੋ, ਐਟਲੀਸਟ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਦਾ ਏਰੀਆ ਉੱਥੇ ਸਭ ਤੋਂ ਵੱਧ ਗੁਰਦੁਆਰੇ ਨੇ, ਉੱਥੇ ਨਿਹੰਗਾਂ ਸਿੰਘਾਂ ਦੇ ਡੇਰੇ ਆਲੇ ਦੁਆਲੇ ਕਿੰਨੇ ਆ, ਤੇ ਵੀ ਤੁਸੀਂ ਉਹਨਾਂ ਨੂੰ ਜਾ ਕੇ ਕਮ ਸੇ ਕਮ ਇਹ ਤਾਂ ਦੇਖੋ ਕਿ ਇਹਨਾਂ ਗੁਰਦੁਆਰਿਆਂ ਦੇ ਵਿੱਚ ਕੀ ਹੋ ਰਿਹਾ ਹੈ, ਆਪਣੇ ਪ੍ਰਚਾਰਕਾਂ ਨੂੰ ਭੇਜੋ, ਦੱਸੋ ਵੀ ਭਾਈ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਹੈਗੇ, ਕਿਸੇ ਨੂੰ ਕੋਈ ਉਹਦੀ ਜਾਤ ਕਰਕੇ ਜਾਂ ਉਹਦੇ ਧਰਮ ਕਰਕੇ ਤੁਸੀਂ ਇਸ ਕਿਸਮ ਦੀ ਚੌਥੇ ਦਿਨ ਕੋਈ ਨਾ ਕੋਈ ਘਟਨਾ ਹੋਈ ਹੁੰਦੀ ਹੈ, ਹਨਾ, ਡਿਸਕ੍ਰਿਮੀਨੇਸ਼ਨ ਕਰੋ। ਅਸੀਂ ਜਾ ਰਹੇ ਸੀ, ਗੱਲ ਤਾਂ ਕਈ ਸਾਲ ਦੀ ਹੈ, 2015 ਦੀ ਹੈ। ਅਸੀਂ ਜਾਣਾ ਸੀ ਕੰਮੋਕੇ ਤੋਂ ਨੂੰ ਬਿਆਸ, ਉੱਥੋਂ ਕੋਈ ਥੋੜੇ ਜਿਹਾ ਘਰ ਦੇ ਮਨਵੀਰ ਦਾ ਪਾਠ ਕਰਾਇਆ ਸੀ, ਉਦੋਂ ਕੋਈ ਸਮਾਨ ਲੈਣਾ ਸੀਗਾ ਅਸੀਂ। ਤੁਸੀਂ ਦੇਖੋ ਵੀ ਜਦੋਂ ਅਸੀਂ ਕ੍ਰਾਸ ਕਰਨੇ ਬਾਬੇ ਬਕਾਲੇ ਵਾਲੇ ਪਾਸਿਓਂ, ਨਿਹੰਗ ਸਿੰਘ ਉਹਦੇ ਆਲੇ ਦੁਆਲੇ ਸੀਗੇ, ਐਡਾ ਵੱਡਾ ਗਊਆਂ ਦਾ ਬੱਗ, ਮੈਂ ਕਦੇ ਆਪਣੀ ਜ਼ਿੰਦਗੀ 'ਚ ਇੰਨੀਆਂ ਗਊਆਂ ਨਹੀਂ ਦੇਖੀਆਂ। ਉਹ ਹੈ ਵੀ ਉਹ ਵੱਡੇ ਵੱਡੇ ਸਿੰਗਾਂ ਵਾਲੀਆਂ ਜਿਹੇ ਜਿਹੀਆਂ ਅੱਗੇ ਪਿੰਡਾਂ ਦੇ ਵਿੱਚ ਗਊਸ਼ਾਲਾ ਵਾਲੇ ਲੈ ਕੇ ਆਉਂਦੇ ਹੁੰਦੇ ਸੀਗੇ, ਇੱਧਰ ਹਰਿਦੁਆਰ ਵੱਲ ਦੇ ਸਾਧ ਹੈ ਨਾ। ਉਹ ਲੋਕਾਂ ਦੀਆਂ ਪੈਲੀਆਂ ਝੋਨਾ ਬੀਜਿਆ ਹੋਇਆ ਸੀ ਉਦੋਂ, ਲੋਕਾਂ ਦੀਆਂ ਪੈਲੀਆਂ ਦੇ ਵਿੱਚ ਗਾਹ ਪਾਉਂਦੀਆਂ ਆ ਰਹੀਆਂ ਸੀ ਗਊਆਂ ਉਹ।
ਹੂੰ ਹੂੰ ਹੂੰ
ਤੇ ਅਸੀਂ ਵੀ ਆਪਣਾ ਕੀ ਕਹਿੰਦੇ ਹੁੰਦੇ ਨੇ, ਗੱਡੀ ਉੱਥੇ ਰੋਕ ਕੇ ਰੱਖੀ ਤੇ ਇੰਨਾ ਡਰ ਲੱਗੇ ਵੀ ਆਹ ਗਊ ਗੱਡੀ 'ਚ ਸਿੰਗ ਨਾ ਮਾਰਿਆ ਨਾ, ਕੀਮਤੀ ਤੁਹਾਡੇ ਹੁੰਦੇ ਨੇ, ਵੀ ਡਰ ਲੱਗਦਾ ਹੀ ਆ ਵੀ ਕੋਈ ਤੇ ਚਿੱਬ ਨਾ ਪੈ ਜੇ, ਕੁਝ ਹੋਰ ਨਾ ਜੇ। ਮੈਨੂੰ ਸਮਝ ਨਾ ਲੱਗੇ ਵੀ ਇਹਨਾਂ ਨਿਹੰਗਾਂ ਸਿੰਘਾਂ ਦਾ ਕਦੋਂ ਤੋਂ ਸਾਨੂੰ ਗਊ ਰੱਖਿਅਕ ਬਣਾਤਾ, ਇਹਨਾਂ ਦਾ ਕੀ ਤਾਲੁਕ ਹੈ ਗਊਆਂ ਦੇ ਨਾਲ? ਇਹਦਾ ਮਤਲਬ ਤੇ ਇਹ ਹੋਇਆ ਵੀ ਗਊਸ਼ਾਲਾ ਦੇ ਨਾਂ ਦੇ ਉੱਤੇ ਪੈਸੇ ਬਣਾਉਂਦੇ ਹੋਣਗੇ ਲੋਕੀ, ਦਾਨ ਦੇ ਕੇ ਜਾਂਦੇ ਆ ਲੋਕੀ, ਉਹ ਕਰਦੇ ਆ। ਨਹੀਂ, ਇਹ ਇਹੋ ਜਿਹਾ ਕੁਛ ਜਿਹੜਾ ਸਿੱਖੀ ਦੇ ਵਿੱਚ ਕਰੀਬ ਕਰ ਗਿਆ, ਇਹ ਬੰਦ ਹੋਣਾ ਚਾਹੀਦਾ।
ਡਾਕਟਰ ਸਾਹਿਬ, ਜਦੋਂ ਆਪਾਂ ਨਿਹੰਗ ਸਿੰਘਾਂ ਦਾ ਵੀ ਪੁਰਾਤਨ ਇਤਿਹਾਸ ਪੜ੍ਹਦੇ ਹਾਂ, ਅਕਾਲੀ ਫੂਲਾ ਸਿੰਘ ਤੇ ਬੜਾ ਵੱਡਾ ਮਾਣ ਕਰਦੇ ਆ, ਤੇ ਉਹ ਬੜਾ ਸ਼ਾਨਾਮੱਤਾ ਇਤਿਹਾਸ ਆ।
ਹਾਂਜੀ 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 ਹਾਂਜੀ।
ਤੇ ਇਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਕੂਕਿਆਂ ਦਾ ਜ਼ਿਕਰ ਕੀਤਾ, ਕੂਕਿਆਂ ਦਾ ਵੀ ਜਦੋਂ ਵੇਖਿਆ ਜਾਂਦਾ ਆਜ਼ਾਦੀ ਦੀ ਮੂਵਮੈਂਟ 'ਚ ਜਾਂ ਉਹਨਾਂ ਦਾ ਨਾਫਰਮਾਨੀ ਜਿੱਦਾਂ ਉਹਨਾਂ ਕੀਤੀ, ਜਿਸ ਤਰੀਕਾ ਪੈਰਲਲ ਉਹਨਾਂ ਆਪਣੇ ਡਾਕਟਰ ਨੇ, ਬੜਾ ਵਧੀਆ ਉਹਨਾਂ ਦਾ, ਹਾਂਜੀ, ਬੜਾ ਵੱਡਾ ਨਾਂ ਆ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਆਪਣੀਆਂ। ਹਾਂਜੀ
ਤੇ ਇਸ ਕਰਕੇ ਵੀ ਥੋੜਾ ਜਿਹਾ ਸੌਫਟ ਕਾਰਨਰ ਉਹਨਾਂ ਪ੍ਰਤੀ ਮੇਰੇ ਖਿਆਲ ਸਿੱਖ ਧਰਮ 'ਚ ਹੋ ਜਾਂਦਾ ਆ। ਪਰ ਜਿਹੜੇ ਖਾਸ ਕਰਕੇ ਹੁਣ ਡੇਰਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀਆਂ ਸੰਪਰਦਾਵਾਂ ਨੇ, ਇਹ ਤੇ ਸ਼ਰੇਆਮ ਵਿਵੇਕ ਦੇ ਨਾਂ ਤੇ ਲੰਗਰ ਵੱਖਰਾ ਬਣਾਉਂਦੀਆਂ, ਮਜਬੀ ਸਿੰਘਾਂ ਦਾ ਲੰਗਰ ਵੱਖਰਾ, ਦੂਜਿਆਂ ਦਾ ਵੱਖਰਾ, ਅੰਮ੍ਰਿਤ ਛਕਾਉਣਾ ਤੇ ਜਿਹੜੇ ਨੀਵੀਂ ਜਾਤੀ ਦੇ ਲੋਕ ਉਹਨਾਂ ਨੂੰ ਵੱਖਰਾ ਅੰਮ੍ਰਿਤ ਤੇ ਦੂਜਿਆਂ ਨੂੰ ਵੱਖਰਾ ਅੰਮ੍ਰਿਤ।
ਹਾਂਜੀ ਹਾਂਜੀ, ਬਿਲਕੁਲ ਗਲਤ ਕਰ ਰਹੇ ਨੇ। ਹਾਂਜੀ ਹਾਂਜੀ ਹਾਂਜੀ।
ਫਿਰ ਅੰਮ੍ਰਿਤ ਛਕਣ ਦਾ ਫਾਇਦਾ ਕੀ ਇਸ ਦਾ?
ਨਹੀਂ, ਲੋਕਾਂ ਨੂੰ ਬਿਲਕੁਲ ਨਹੀਂ ਫਾਇਦਾ। ਉਹ ਇਹਦਾ ਮਤਲਬ ਤੇ ਇਹ ਹੈ ਕਿ ਉਹ ਸਿਰਫ ਉਹਨਾਂ ਨੇ ਇੱਕ ਲਬਾਦਾ ਪਾਇਆ ਹੋਇਆ ਬਾਣੀ ਦਾ, ਹੈ ਨਾ, ਤੇ ਬਾਣੀ ਦੇ ਤਾਂ ਫਿਰ ਨੇੜੇ ਹੈ ਨਹੀਂ ਉਹ। ਜੇ ਬਾਣੀ ਦੇ ਨੇੜੇ ਹੋਣ ਤਾਂ ਉਹ ਬਾਣੀ ਦੇ ਉੱਤੇ ਅਮਲ ਕਰਨ, ਫਿਰ ਉਹ ਕਹਿਣ, ਫਿਰ ਉਹ ਗੁਰੂ ਨਾਨਕ ਨੂੰ ਸਮਝਣ ਵੀ ਜਾਤ ਨੂੰ ਉਹਨਾਂ ਨੇ ਕਿਵੇਂ ਭੰਡਿਆ ਹੋਇਆ, ਜਾਤ ਪਾਤ ਨੂੰ ਕਿਵੇਂ ਭੰਡਿਆ ਹੋਇਆ। ਦੇ ਕੇ ਚੌਕਾ ਕੱਢੀ ਕਾਰ ਉੱਤੇ ਆਏ ਬੈਠੇ ਕੂੜਿਆਰ ਦੀ ਗੱਲ ਜੇ ਕੀਤੀ ਹੋਈ ਹੈ, ਉਹ ਕੱਲੀ ਬਾਹਮਣਾਂ ਵਾਸਤੇ ਨਹੀਂ ਹੈ। ਉਹ ਜਿਹੜੇ ਇਸ ਕਿਸਮ ਦੇ ਸਿੱਖੀ ਦਾ ਵੇਸ ਪਾ ਕੇ ਕਰਦੇ ਨੇ, ਉਹ ਉਹਨਾਂ ਦੇ ਉੱਤੇ ਵੀ ਆ। ਇਹਦੇ ਨਾਲ ਇੱਕ ਹੋਰ ਤੁਹਾਨੂੰ ਮੈਂ ਦੱਸਾਂ ਫਨੀ ਗੱਲ ਵੀ ਜਦੋਂ ਮੈਂ ਰਾਤ ਫੋਨ ਤੇ ਗੱਲ ਕਰ ਰਹੀ ਸੀ, ਉਹ ਮੈਨੂੰ ਬੱਚਾ ਕਹਿੰਦਾ ਵੀ ਆਂਟੀ ਜੀ ਚੱਲ ਇੱਥੇ ਤਾਂ ਇਹ ਮੰਨਿਆ ਹੈ ਨਾ ਵੀ ਅਨਪੜ੍ਹ ਨੇ ਜਾਂ ਕੀ ਹੈ, ਇਹਨੂੰ ਸਮਝ ਨਹੀਂ। ਕਹਿੰਦਾ ਕੈਨੇਡਾ ਦੇ ਵਿੱਚ ਤਾਂ ਸਿੱਖਾਂ ਦੀ ਕਰੀਮ ਗਈ ਹੋਈ ਹੈ, ਉਹ ਉੱਥੇ ਗੁਰਦੁਆਰਿਆਂ 'ਚ ਕੀ ਕਰ ਰਹੇ ਨੇ, ਹਨਾ, ਵੀ ਖਾਲਿਸਤਾਨ ਦੇ ਨਾਂ ਤੇ ਬੱਚਿਆਂ ਨੂੰ ਵੀ ਭੜਕਾਉਂਦੇ ਨੇ ਰੋਜ਼, ਕਿਤੇ ਨਾਅਰੇ ਲਾਉਂਦੇ ਨੇ, ਕਿਤੇ ਕੁਛ ਕਰਦੇ ਨੇ, ਕਿਤੇ ਕੁਛ ਕਰਦੇ ਨੇ। ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਧਰਮ ਨੂੰ ਧੰਦਾ ਬਣਾ ਲਵੋ ਨਾ, ਇਹ ਗੱਲ ਧੰਦਾ ਬਣਾਉਣ ਵਾਲੀ ਹੈ। ਅਸੀਂ ਇਹ ਧਰਮ ਨੂੰ ਧਰਮ ਦੇ ਤੌਰ ਤੇ ਨਹੀਂ ਫਿਰ ਅਪਣਾ ਰਹੇ, ਅਸੀਂ ਇਹਨੂੰ ਇੱਕ ਧੰਦਾ ਬਣਾ ਲਿਆ ਹੋਇਆ, ਇੱਕ ਬਿਜ਼ਨਸ ਸਾਡੇ ਲਈ ਇਹ ਬਣ ਗਈ ਵੀ ਇਹਦੇ ਨਾਂ ਦੇ ਉੱਤੇ ਅਸੀਂ ਪੈਸਾ ਇਕੱਠਾ ਕਰਨਾ ਜਾਂ ਅਸੀਂ ਖੱਟਣਾ, ਇਹਦੇ ਨਾਂ ਤੇ ਲੋਕਾਂ ਨੂੰ ਮਿਸਗਾਈਡ ਵੀ ਕਰਨਾ ਤੇ ਉਹਨਾਂ ਨੂੰ ਵਰਤਣਾ ਵੀ ਹੈ। ਲੋਕਾਂ ਨੂੰ ਚਾਹੀਦਾ ਵੀ ਲੋਕ ਵੀ ਕੌਂਸ਼ੀਅਸ ਹੋਣ, ਇਹੋ ਜਿਹੇ ਲੋਕਾਂ ਨੂੰ ਜਿਵੇਂ ਦੀ ਇਹ ਘਟਨਾ ਹੋਈ ਹੈ ਇਕੱਠੇ ਹੋ ਕੇ ਉਹਦਾ ਮਤਲਬ ਰਜਿਸਟ ਕਰਨਾ ਚਾਹੀਦਾ ਹੈ ਉਸ ਚੀਜ਼ ਨੂੰ।
ਡਾਕਟਰ ਸਾਹਿਬ, ਇੱਕ ਪਾਸੇ ਤੁਸੀਂ ਵੀ ਦੱਸਦੇ ਹੁੰਦੇ ਹੋ ਤੇ ਸਾਡੇ ਇਤਿਹਾਸ ਦੀਆਂ ਕਿਤਾਬਾਂ 'ਚ ਵੀ ਇਹ ਗੱਲ ਦਾ ਵਰਣਨ ਹੈ, ਅਸੀਂ ਬੜੇ ਮਾਣ ਨਾਲ ਫਖਰ ਨਾਲ ਇਹ ਗੱਲ ਕਹਿੰਦੇ ਆ ਕਿ ਜਿਹੜੇ 22 ਧਾਰ ਦੇ ਹਿੰਦੂ ਰਾਜੇ ਸੀ ਉਹਨਾਂ ਨਾਲ ਕਲੇਸ਼ ਹੀ ਇੱਥੋਂ ਸ਼ੁਰੂ ਹੋਇਆ ਸੀ ਕਿ ਗੁਰੂ ਸਾਹਿਬ ਨੇ ਜਦੋਂ ਮਾੜੇ ਨਿਤਾਣੇ ਲੋਕਾਂ ਨੂੰ ਬਰਾਬਰ ਬਹਿਣ ਦਾ ਮੌਕਾ ਦੇ ਦਿੱਤਾ ਤੇ ਉਦੋਂ ਜਿਹੜੇ ਉਹ 22 ਧਾਰ ਦੇ ਰਾਜੇ ਸੀ ਜਿਹੜੇ ਆਪਣੇ ਆਪ ਨੂੰ ਉੱਚ ਸਮਾਜ ਦਾ ਹਿੱਸਾ ਸਮਝਦੇ ਸੀ, ਉਹ ਕਹਿੰਦੇ ਕਿ ਅਸੀਂ ਬਾਕੀ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ, ਪਰ ਆਹ ਜਿਹੜੇ ਲੋਕ ਆ ਇਹਨਾਂ ਨੂੰ ਤੁਸੀਂ ਸਾਡੇ ਬਰਾਬਰ ਨਹੀਂ ਬਹਾ ਸਕਦੇ।
ਹਾਂਜੀ, ਉੱਚ ਨੀਚ ਤੋਂ, ਹਾਂਜੀ, ਲੰਗਰ ਚ ਦਿੱਤਾ। ਹਾਂਜੀ ਹਾਂਜੀ, ਹਾਂ, ਅਸੀਂ ਇਹਨਾਂ ਨਾਲ ਬਹਿ ਕੇ ਲੰਗਰ ਨਹੀਂ ਛਕਣਾ।
ਅਸੀਂ ਇਸ ਗੱਲ ਤੇ ਬੜਾ ਫਖਰ ਕਰਦੇ ਹਾਂ, ਮਾਣ ਕਰਦੇ ਹਾਂ, ਸਾਡੇ ਪ੍ਰਚਾਰਕ ਵੀ ਸਾਨੂੰ ਦੱਸਦੇ ਆ, ਪਰ ਅਸੀਂ ਖੁਦ ਆਪਣੇ ਤੇ ਲਾਗੂ ਨਹੀਂ ਕਰਦੇ।
ਹਾਂਜੀ ਹਾਂਜੀ, ਬਿਲਕੁਲ ਲਾਗੂ ਨਹੀਂ ਕਰਦੇ। ਦੂਜੀ ਗੱਲ ਇਹ ਵੀ ਹੋ ਗਈ ਹੈ, ਹੁਣ ਪ੍ਰਚਾਰ ਵੀ ਅਸੀਂ ਪੋਲਿਟਿਕਸ ਦਾ ਹੀ ਕਰਦੇ ਹਾਂ। ਜਦੋਂ ਛੋਟੇ ਹੁੰਦੇ ਅਸੀਂ ਗੁਰਦੁਆਰਾ ਸਾਹਿਬ ਜਾਈਦਾ ਸੀ, ਜਦੋਂ ਸਾਡੇ ਪਿੰਡ ਦੀਵਾਨ ਵੀ ਲੱਗਦੇ ਨੇ, ਤਾਂ ਉਦੋਂ ਗੁਰੂਆਂ ਦੀਆਂ ਸਾਖੀਆਂ ਸੁਣਾਈਆਂ ਜਾਂਦੀਆਂ ਸੀ, ਹਨਾ, ਧਾਰਮਿਕ ਗੱਲਾਂ ਕੀਤੀਆਂ ਜਾਂਦੀਆਂ ਸੀ। ਹੁਣ ਤਾਂ ਪੋਲਿਟਿਕਸ ਤੋਂ ਬਿਨਾਂ ਗੁਰਦੁਆਰਿਆਂ ਦੇ ਵਿੱਚ ਵੀ ਕੁਝ ਡਿਸਕਸ ਨਹੀਂ ਹੁੰਦਾ। ਐਸਜੀਪੀਸੀ ਜਿਹੜੀ ਉਹ ਵੀ ਪੋਲਿਟਿਕਸ ਵਿੱਚ ਪੈ ਗਈ ਹੋਈ ਹੈ। ਜੇ ਪੋਲਿਟਿਕਸ ਵਿੱਚ ਨਾ ਪਈ ਹੋਈ ਹੁੰਦੀ ਤਾਂ ਸਿਰਫ ਅਕਾਲੀਆਂ ਨੂੰ ਜਿਤਾਉਣ ਤੇ ਉਧਰ ਇਲੈਕਸ਼ਨ ਲੜਾਉਣ ਤੇ ਉਧਰ ਪੈਸਾ ਖਰਚਣ ਦੀ ਥਾਂ ਤੇ ਉਹ ਵੇਖਣ ਸਾਡੇ ਆਲੇ ਦੁਆਲੇ ਹੋ ਕੀ ਰਿਹਾ, ਸਾਡਾ ਸਿੱਖ ਸਮਾਜ ਜਾ ਕਿੱਧਰ ਨੂੰ ਰਿਹਾ। ਘੱਟੋ ਘੱਟ ਅਸੀਂ ਪਿੰਡਾਂ ਦੇ ਵਿੱਚ ਇੱਕ ਇੱਕ ਪ੍ਰਚਾਰਕ ਦਿਨ 'ਚ ਬਹੁਤੇ ਨਾ ਸਹੀ ਦੋ ਤਿੰਨ ਪਿੰਡ ਤਾਂ ਕਵਰ ਕਰ ਸਕਦਾ ਨਾ, ਅਸੀਂ ਉੱਥੇ ਲੋਕਾਂ ਨੂੰ ਜਾ ਕੇ ਕੌਂਸ਼ੀਅਸ ਤਾਂ ਕਰ ਸਕਦੇ ਹਾਂ ਨਾ।
ਆਪਾਂ ਤਾਂ ਕਦੀ ਵੇਖਿਆ ਨਹੀਂ ਧਰਮ ਪ੍ਰਚਾਰ ਕਮੇਟੀ ਵਾਲੇ ਜਾ ਕੇ ਪਿੰਡਾਂ 'ਚ ਜਾ ਕੇ ਕਿਸੇ ਗੁਰਦੁਆਰੇ 'ਚ ਜਾ ਕੇ ਭਾਸ਼ਣ ਦਿੰਦੇ ਹੋਣ ਜਾਂ ਹਾਂਜੀ,
ਹਾਂ, ਨਾ ਕਦੀ ਵੀ ਨਹੀਂ ਗਿਆ ਕੋਈ ਆਇਆ ਹੀ ਨਹੀਂ ਹੈਗਾ। ਹਾਲਾਂਕਿ ਹਾਂ, ਧਰਮ ਪ੍ਰਚਾਰ ਦਾ ਬਹੁਤ ਵੱਡਾ ਫੰਡ ਹੈ ਸਾਡੇ ਕੋਲ, ਉਹ ਕਿੱਥੇ ਖਰਚ ਕਰਦੇ ਨੇ, ਉਹ ਕੀ ਕਰਦੇ ਨੇ, ਸਾਨੂੰ ਨਹੀਂ ਪਤਾ ਲੱਗਦਾ।
ਉਹਨੇ ਤਨਖਾਹਾਂ ਤੇ ਖਰਚ ਕਰਦੇ, ਕਾਰਾਂ ਗੱਡੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਤੇ ਬਸ ਉਹ ਐਸ਼ਾਂ ਕਰਦੇ ਆ।
ਬਿਲਕੁਲ, ਹਾਂ, ਉਹ ਐਸ਼ਾਂ ਕਰਦੇ ਆ ਤੇ ਬਾਕੀ ਕੋਈ ਹੈ ਹੀ ਨਹੀਂ ਵੀ ਦੁਨੀਆ ਕਿੱਧਰ ਨੂੰ ਜਾ ਰਹੀ ਹੈ। ਫਿਰ ਤਾਂ ਤੁਹਾਨੂੰ ਕਿਸੇ ਪੋਲਿਟਿਕਸ ਦੀ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਜਦ ਤੁਸੀਂ ਕੌਂਸ਼ੀਅਸ ਕਰੋਗੇ ਆਪੇ ਲੋਕ ਤੁਹਾਡੇ ਮਗਰ ਲੱਗਣਗੇ, ਤੁਹਾਡੀ ਬੁੱਕਲ ਦੇ ਵਿੱਚ ਆਉਣਗੇ। ਉਹ ਇਹ ਅਸੀਂ ਆਪਣਾ ਜਿਹੜਾ ਨਾ ਧਰਮ ਨੂੰ ਧੰਦਾ ਬਣਾ ਲਿਆ ਹੋਇਆ, ਆਪਣਾ ਅਸਲੀ ਕੰਮ ਹੈ ਜਿਹੜਾ ਉਹ ਛੱਡ ਦਿੱਤਾ ਹੋਇਆ।
ਡਾਕਟਰ ਸਾਹਿਬ, ਮੈਂ ਪਿਛਲੇ ਦਿਨੀ ਇੱਕ ਅਕਾਲੀ ਲੀਡਰ ਰਹੇ ਆ, ਉਹ ਸਿਮਰਜੀਤ ਮਾਨ ਦੇ ਨੇੜੇ ਰਹੇ ਆ, ਕੈਪਟਨ ਚੰਨਣ ਸਿੰਘ, ਤੁਸੀਂ ਨਾਂ ਸੁਣਿਆ ਹੋਣਾ, ਉਹ ਜਿਨ੍ਹਾਂ ਦੇ ਪੁਰਾਣੇ ਫੌਜੀ ਆ ਤੇ ਇੱਕ ਬਾਜੂ ਵੀ ਨਹੀਂ ਹੈਗਾ।
ਹਾਂਜੀ ਹਾਂਜੀ, ਮੈਂ ਸੁਣਿਆ ਹੋਇਆ ਨਾ। ਹਾਂਜੀ, ਹਾਂ, ਉਹਨਾਂ ਦੇ ਉਹ ਵੀ ਆ ਵੀ ਰਹੇ ਹੁੰਦੇ ਨੇ ਕਈ ਵਾਰੀ।
ਹਾਂਜੀ, ਤੇ ਉਹਨਾਂ ਦਾ ਇੱਕ ਮੈਂ ਇੰਟਰਵਿਊ ਦੇ ਸੁਣ ਰਿਹਾ ਸੀ, ਉਹ ਕਹਿੰਦੇ ਆ ਕਿ ਇੱਕ ਵਾਰੀ ਰਵੀ ਇੰਦਰ ਸਿੰਘ ਹਿਰਾ ਨੇ ਬਗਾਵਤ ਕੀਤੀ, 1920 ਅਕਾਲੀ ਦਲ ਬਣਾਇਆ ਸੀ ਉਹਨਾਂ ਨੇ, ਬਾਦਲ ਦੇ ਖਿਲਾਫ ਉਹਨਾਂ ਬਗਾਵਤ ਕੀਤੀ ਤੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਮੇਰੇ ਨਾਲ 44 ਮੈਂਬਰ ਨੇ ਤੇ ਸਾਨੂੰ ਥੋੜੇ ਜਿਹੇ ਮੈਂਬਰ ਜਿਹੜੇ ਆ ਬੀਜੇਪੀ ਵਾਲੇ ਉਹ ਚਾਹੀਦੇ ਆ ਤੇ ਅਸੀਂ ਬਾਦਲ ਨੂੰ ਗੱਦੀ ਤੋਂ ਲਾਹ ਸਕਦੇ ਆ।
ਹਾਂਜੀ ਹਾਂਜੀ, ਹਾਂ, ਮੈਨੂੰ ਯਾਦ ਪਤਾ, ਯਾਦ ਆ। ਹਾਂਜੀ, ਹੂੰ
ਤੇ ਕਹਿੰਦੇ ਮੈਂ ਉਹਨਾਂ ਨੂੰ ਹਾਮੀ ਭਰ ਦਿੱਤੀ।
ਤੇ ਕਹਿੰਦੇ ਉਹਨਾਂ ਸਮੇਂ 'ਚ ਰੁਲਦਾ ਸਿੰਘ ਨਾਂ ਦਾ ਇੱਕ ਬੰਦਾ RSS ਦਾ ਜਿਹੜੀ ਸਿੱਖ ਸੰਗਤ ਬਣਾਈ ਹੋਈ ਆ ਪਟਿਆਲੇ ਵਾਲਾ, ਉਹਨਾਂ ਦਾ ਕਤਲ ਵੀ ਹੋ ਗਿਆ ਸੀਗਾ।
ਹਾਂ, ਪਤਾ ਮੈਨੂੰ, ਰੁਲਦਾ ਸਿੰਘ ਦਾ ਪਤਾ ਮੈਨੂੰ, ਹਾਂਜੀ ਹਾਂ, ਮਰਡਰ ਹੋ ਗਿਆ ਸੀ ਉਹਦਾ।
ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਜਾਣਦਾ ਸੀ ਤੇ ਉਹਨਾਂ ਨੂੰ ਮੈਂ ਕਿਹਾ ਵੀ ਸਾਡੀ ਉੱਥੇ ਜਿਹੜੇ ਸੁਦਰਸ਼ਨ ਏਰੀਆ ਹੈਗੇ ਆ RSS ਦੇ ਹੈੱਡਕੁਆਟਰ, ਉਹਨਾਂ ਨਾਲ ਸਾਡੀ ਅਪਾਇੰਟਮੈਂਟ ਫਿਕਸ ਕਰਾਉਣ ਦਾ ਜੀ ਕੱਲ੍ਹ ਹੀ ਕਰਾ ਦਿੰਨੇ ਆ। ਕਹਿੰਦਾ ਉਹਨਾਂ ਨੇ ਸਾਡੀ ਅਪਾਇੰਟਮੈਂਟ ਫਿਕਸ ਕਰਾਈ, ਅਸੀਂ ਉੱਥੇ ਉਹਨਾਂ ਨੂੰ ਮਿਲਣ ਗਏ ਦਿੱਲੀ, ਉਹਨਾਂ ਦੇ ਹੈੱਡਕੁਆਟਰ 'ਚ, ਨਾਗਪੁਰ ਨਹੀਂ ਦਿੱਲੀ ਸੀਗੇ ਉਹਨਾਂ ਦੇ ਨਾਲ। ਤੇ ਕਹਿੰਦੇ ਉੱਥੇ ਰਵਿੰਦਰ ਸਿੰਘ ਤੇ ਕਹਿੰਦੇ ਜੀ ਮੈਂ ਪਰਸਨਲੀ ਗੱਲ ਕਰ ਲਾਂ, ਮੈਨੂੰ ਪਾਸੇ ਬਿਠਾ ਦਿੱਤਾ। ਤੇ ਮੈਂ ਕਿਹਾ ਜੀ ਸਦਕੇ ਤੁਸੀਂ ਕਰੋ ਜਿਹੜੇ ਕੰਮ ਲਈ ਆਏ ਹੋ, ਮੈਂ ਤੁਹਾਨੂੰ ਵਿੱਚ ਇੱਕ ਜਰੀਆ ਬਣਨਾ ਸੀ, ਬਣ ਗਿਆ। ਤੇ ਕਹਿੰਦਾ ਮੈਂ ਸੁਦਰਸ਼ਨ ਰਾਂ ਦੇ ਪੀਏ ਦੇ ਕੋਲ ਬਹਿ ਗਿਆ ਤੇ ਉਹ ਮੈਨੂੰ ਕਹਿਣ ਲੱਗੇ ਸਰਦਾਰ ਜੀ ਅੱਜ ਕੱਲ੍ਹ ਅਕਾਲ ਤਖਤ ਦਾ ਜਥੇਦਾਰ ਸਾਡਾ ਲੱਗਾ ਹੋਇਆ ਭਾਈ ਭਗਤ, ਉਹਦਾ ਪੂਰਨ ਸਿੰਘ ਸੀਗਾ, ਉਹਦੇ ਬਾਰੇ ਉਹ ਗੱਲ ਕਰ ਰਹੇ ਉਸ ਸਮੇਂ ਦੀ।
ਹਾਂ, ਉਹ ਉਸੇ ਨੇ ਕੈਲੰਡਰ ਅਪੋਜ਼ ਕੀਤਾ ਸੀ ਸਭ ਤੋਂ ਵੱਧ।
ਮੈਂ ਉਹ ਕਹਿੰਦੇ ਕਿ ਉਹ ਮੈਨੂੰ ਕਹਿੰਦਾ ਕਿ ਜੇ ਕਦੀ ਤੁਹਾਨੂੰ ਕੋਈ ਲੋੜ ਹੋਵੇ ਤੁਸੀਂ ਭਲੇ ਪੁਰਸ਼ ਹੋ, ਸਾਡੇ ਕੋਲ ਆ ਜਾਇਓ, ਜੇ ਕੋਈ ਅਕਾਲ ਤਖਤ ਨਾਲ ਸੰਬੰਧਿਤ ਕੰਮ ਹੋਵੇ ਤਾਂ ਅਸੀਂ ਤੁਹਾਡਾ ਕੰਮ ਕਰਾ ਦਾਂਗੇ।
ਹਾਂਜੀ
ਕਹਿੰਦੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਅਕਾਲ ਤਖਤ ਸਾਡਾ ਸਿੱਖੀ ਦੇ ਅਸੀਂ ਆਪਣੇ ਆਪ ਨੂੰ ਸਮਝਣ ਵਾਲੇ, ਤੇ ਬੰਦਾ ਇਹਨਾਂ ਦਾ ਉੱਥੇ ਬੈਠਾ ਆ।
ਹਾਂਜੀ,
ਤੇ ਉਹ ਕਹਿੰਦੇ ਆ ਕਿ ਅਕਾਲ ਤਖਤ ਕਹਿ ਲਓ, ਸ਼੍ਰੋਮਣੀ ਕਮੇਟੀ ਕਹਿ ਲਓ, ਸਿੱਖ ਧਰਮ ਦੇ ਜਿੰਨਾ ਇਹ ਤਾਣਾ ਬਾਣਾ ਆ, ਇਹ ਸਾਰਾ ਕੁਝ ਉਹਨਾਂ ਦੀ ਮਰਜ਼ੀ ਤੋਂ ਬਗੈਰ ਨਹੀਂ ਚੱਲਦਾ।
ਦੇਖ
ਤੇ ਉਹਨਾਂ ਮਿਸਾਲ ਵੀ ਦਿੱਤੀ ਕਿ ਭਾਈ ਰਣਜੀਤ ਸਿੰਘ ਹੋ ਗਏ 20 ਸਾਲ ਟੱਕਰਾਂ ਮਾਰਦਿਆਂ, ਉਹ ਕਿਸੇ ਲੀਡਰ ਨੂੰ ਉੱਭਰਨ ਨਹੀਂ ਦਿੰਦੇ ਜਿਹੜਾ ਉਹਨਾਂ ਨੂੰ ਸੂਟ ਨਹੀਂ ਕਰਦਾ।
ਨਹੀਂ ਕਰਦਾ, ਬਿਲਕੁਲ ਇਹੀ ਆ।
ਇਸ ਚੀਜ਼ ਚੋਂ ਕਿੱਦਾਂ ਬਚਣ ਦਾ ਕੋਈ ਰਾਹ ਹੈਗਾ?
ਹਾਂਜੀ, ਉਹੀ ਹੈ ਨਾ, ਫਿਰ ਪ੍ਰਭਾਵ ਰਹੂਗਾ ਹੀ ਤਾਂ ਉਹ ਨਹੀਂ।
ਫਿਰ ਪ੍ਰਭਾਵ ਤੇ ਰਹਿ ਗਈ।
ਹੁਣ ਇਹ ਫਿਰ ਜਿਹੜਾ ਵੀ ਤੁਸੀਂ ਉਹ ਕੀ ਕਹਿੰਦੇ ਲੰਗਰ ਦੇ ਵਿੱਚ ਇਹ ਲੋਕ ਆ ਕੇ, ਹਾਂ
ਮੈਂ ਆਪਣੇ ਦਰਸ਼ਕਾਂ ਨੂੰ ਕਹਿੰਦਾ ਤੁਸੀਂ ਉਹ ਚੰਨਣ ਸਿੰਘ ਦੀ ਇੰਟਰਵਿਊ ਸੁਣ ਲਿਓ ਕੈਪਟਨ ਸਾਹਿਬ ਦੀ, ਔਰ ਹੈਰਾਨੀ ਹੁੰਦੀ ਆ ਵੀ
ਹਾਂਜੀ, ਨਹੀਂ ਹਾਂ, ਇਹ ਨਹੀਂ, ਇਹ ਗੱਲ ਸਹੀ। ਦੇਖੋ, ਪੂਰਨ ਸਿੰਘ ਉਹ ਸੀ ਜਿਹੜਾ ਦਸਮ ਗ੍ਰੰਥ ਦੇ ਐਨ ਹੱਕ 'ਚ ਡੰਡਾ ਲੈ ਕੇ ਖੜਾ ਸੀਗਾ।
ਟਕਸਾਲ ਸਾਰੀ ਦਸਵਾਂ ਗ੍ਰੰਥ ਵਾਲੀ ਆ, ਉਹ ਵੀ ਟਕਸਾਲ ਦਾ ਪੜਿਆ ਸੀਗਾ
ਹਾਂ, ਟਕਸਾਲ ਸਾਰੀ ਨਹੀਂ, ਟਕਸਾਲ ਦਾ ਤਾਂ ਸਿੱਧਾ ਹੀ ਕਹਿੰਦੇ ਵੀ RSS ਨਾਲ ਡਾਇਰੈਕਟ ਰਿਲੇਸ਼ਨ ਹੈ ਇਹਨਾਂ ਦਾ, ਹੈਨਾ। ਉਹ ਤਾਂ ਹੀ Punjab 'ਚ ਖੜਦੁੱਲ ਮਚਾਉਂਦੇ ਨੇ, ਤਾਂ ਹੀ ਉਹ ਸਿੱਖਾਂ ਨੂੰ ਪਾੜਦੇ ਨੇ।
ਡਾਕਟਰ ਸਾਹਿਬ।
ਇਸੇ ਕਰਕੇ ਆ ਛੂਤ ਛਾਤ ਦੀ ਗੱਲ ਹੈਗੀ ਹੈ ਇਹ।
ਨਹੀਂ ਡਾਕਟਰ ਸਾਹਿਬ, ਸਾਰੇ ਸੰਤ ਸਮਾਜ ਦਾ ਉਹਨਾਂ ਨਾਲ ਸੰਬੰਧ ਆ।
ਹਾਂ ਬਿਲਕੁਲ, ਸਾਰੇ ਸੰਤ ਸਮਾਜ,
ਤੁਸੀਂ ਪਹਿਲਾਂ ਸ਼ੁਰੂ ਚ ਗੱਲ ਕੀਤੀ ਸੀ ਸੰਗਰਾਂਦ, ਮੱਸਿਆ, ਪੂਰਨਮਾਸ਼ੀ, ਸਿੱਖ ਧਰਮ 'ਚ ਕਿੱਥੇ ਆ?
ਸਿੱਖ ਧਰਮ ਦਾ ਕੋਈ ਸੰਬੰਧ ਨਹੀਂ ਹੈ ਇਹਨਾਂ ਚੀਜ਼ਾਂ ਨਾਲ, ਕੋਈ ਤਾਲੁਕ ਨਹੀਂ ਹੈ।
ਤਾਈਓ ਤੇ ਕੈਲੰਡਰ ਦਾ ਬੇੜਾ ਗਰਕ ਕੀਤਾ ਇਹਨਾਂ ਲੋਕਾਂ ਨੇ ਮਿਲ ਕੇ, ਸਾਰੀਆਂ ਸੰਪਰਦਾਵਾਂ ਨੇ ਮਿਲ ਕੇ ਬੇੜਾ ਗਰਕ ਕੀਤਾ ਨਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ, ਤਾਂ
ਤੇ ਉਹਨਾਂ ਦੀ ਚੌਥ, ਮੱਸਿਆ, ਸੰਗਰਾਂਦ ਕਿੱਦਾਂ ਲੱਗੂਗੀ ਜੇ ਉਹ ਬਿਕਰਮੀ ਕੈਲੰਡਰ ਤੋਂ ਲਾਂਭੇ ਜਾਣਗੇ ਤਾਂ?
ਨਾ ਲਾਂਭੇ ਜਾਣਗੇ, ਇਸੇ ਕਰਕੇ ਕੀਤਾ ਉਹਨਾਂ ਨੇ। ਸੋ ਇਹ ਹੁਣ ਸਿੱਖਾਂ ਨੂੰ, ਜਿਹੜਾ ਆਮ ਸਿੱਖ ਹੈ, ਉਹਨੂੰ ਇਹ ਸੋਚਣਾ ਪਊਗਾ ਕਿ ਸਾਨੂੰ ਕੀ ਕਰਨਾ ਚਾਹੀਦਾ, ਵੀ ਇਹਨਾਂ ਨੇ ਤਾਂ ਧਰਮ ਨੂੰ ਬਣਾ ਲਿਆ ਹੋਇਆ ਧੰਦਾ, ਤੇ ਇਹਨੂੰ ਧੰਦਾ ਬਣਾਉਣ ਤੋਂ ਹੀ ਤਾਂ ਗੁਰੂ ਨਾਨਕ ਸਾਹਿਬ ਨੇ ਕੱਢਿਆ। ਜਦੋਂ ਉਹ ਕਹਿੰਦੇ ਆ ਵੀ ਆਪਣਾ ਭੁੱਖੇ ਮੁੱਲਾਂ ਘਰੇ ਮਸੀਤ, ਹਨਾ, ਰੋਟੀਆਂ ਕਾਰਨ ਪੂਰਾ ਤਾਲ, ਕਿੰਨਾ ਕੁਛ ਉਹਨਾਂ ਨੇ ਕਿਹਾ ਹੋਇਆ ਆਸਾ ਦੀ ਵਾਰ ਵਿੱਚ। ਉਹ ਉਹਨਾਂ ਨੇ ਜਦੋਂ ਧਰਮ ਨੂੰ ਧੰਦਾ ਬਣਾ ਲੈਂਦੇ ਹਾਂ ਅਸੀਂ, ਆਪਣੀ ਰੋਟੀ ਦਾ ਸਾਧਨ ਬਣਾ ਲੈਂਦੇ, ਇਸ ਗੱਲ ਨੂੰ ਉਹਨਾਂ ਨੇ ਕੀਤਾ ਹੋਇਆ ਤੇ ਸਾਨੂੰ ਇਸ ਗੱਲ ਤੋਂ ਕੌਂਸ਼ੀਅਸ ਹੋਣਾ ਚਾਹੀਦਾ।
ਸੋ ਡਾਕਟਰ ਸਾਹਿਬ, ਇਹ ਬੜੀ ਦੇਰ ਤੋਂ ਉਡੀਕ ਕੀਤੀ ਜਾ ਰਹੀ ਆ ਕਿ ਸਿੱਖ ਪੰਥ ਵਿੱਚ ਆਏ ਨਿਘਾਰ ਨੂੰ ਸੁਧਾਰਨ ਲਈ ਇੱਕ ਵੱਡੀ ਸੁਧਾਰ ਲਹਿਰ ਦੀ ਲੋੜ ਹੈ, ਸਿੰਘ ਸਭਾ ਵਰਗੀ। ਪਰ ਹੁਣ ਅਕਾਲੀ ਸੁਧਾਰ ਲਹਿਰ ਦੇ ਨਾਂ ਤੇ ਕੁਝ ਲੋਕ ਲੱਗੇ ਹੋਏ ਆ ਜਿਹੜੇ ਖੁਦ ਵੀ ਉਹਨਾਂ ਦੇ ਹੱਥ ਸਾਫ਼ ਨਹੀਂ, ਉਹ ਵੀ ਬਿਲਕੁਲ ਉਸੇ ਵਿਚਾਰਧਾਰਾ ਚੋਂ ਆਏ ਹੋਏ ਲੋਕ ਆ ਜਿਨ੍ਹਾਂ ਤੋਂ ਕੋਈ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ।
ਨਹੀਂ ਕੀਤੀ ਜਾ ਸਕਦੀ, ਪਰ
ਐਸ ਨਾਜ਼ੁਕ ਮੋੜ ਤੇ ਅਕਾਲ ਤਖਤ ਸਾਹਿਬ ਨੂੰ ਇੱਕ ਵਾਰੀ ਵਧੀਆ ਰੋਲ ਅਦਾ ਕਰਨ ਦੀ ਲੋੜ ਆ ਕਿ ਉਹ ਪੰਥ ਦੇ ਸੰਕਟ ਨੂੰ ਕਿੱਦਾਂ ਨਜਿੱਠਦੇ ਆ ਤੇ ਅੱਗੇ ਤੋਂ ਪੰਥ ਲਈ ਕੋਈ ਨਵਾਂ ਰਾਹ ਖੁੱਲਦਾ ਜਾਂ ਅਸੀਂ ਇਸ ਗੋਰਖ ਧੰਦੇ 'ਚ ਹੀ ਫਸੇ ਰਹਾਂਗੇ।
ਬਿਲਕੁਲ ਬਿਲਕੁਲ, ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਉਹਨਾਂ ਤੋਂ ਐਕਸਪੈਕਟ ਕੀਤਾ ਜਾਂਦਾ ਕਿ ਉਹ ਬਾਣੀ ਨਾਲ ਜੁੜੇ ਹੋਏ ਬੰਦੇ ਨੇ, ਉਹ ਬਾਣੀ ਦੀ ਸਪਿਰਿਟ ਦੇ ਵਿੱਚ ਜੋ ਸਾਨੂੰ ਗੁਰੂਆਂ ਨੇ ਸਿਧਾਂਤ ਦਿੱਤੇ ਨੇ ਉਹਨਾਂ ਦੀ ਸਪਿਰਿਟ ਦੇ ਵਿੱਚ ਉਹ ਫੈਸਲੇ ਲੈਣ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਉਣ, ਜ਼ਿੰਮੇਵਾਰੀ ਸੌਂਪਣ। ਇਹ ਇਸ ਪਾਸੇ ਤੋਂ ਘੱਟੋ ਘੱਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਉਹ ਐਸਜੀਪੀਸੀ 'ਚ ਤਾਂ ਇੰਟਰਫੀਅਰ ਕਰ ਹੀ ਸਕਦੇ ਨੇ, ਉੱਥੇ ਤਾਂ ਉਹਨਾਂ ਨੂੰ ਬੁਲਾ ਕੇ ਦੱਸ ਹੀ ਸਕਦੇ ਨੇ ਤੁਸੀਂ ਕੀ ਕਰੋ।
ਵੈਸੇ ਡਾਕਟਰ ਸਾਹਿਬ, ਤੁਹਾਨੂੰ ਮੈਂ ਪੁੱਛਾਂ, ਤੁਸੀਂ ਅਕਾਲੀ ਸਿਆਸਤ ਦੇ ਨੇੜੇ ਵੀ ਰਹੇ ਹੋ, ਅਜੇ ਤੱਕ ਅਕਾਲ ਤਖਤ ਸਾਹਿਬ ਦਾ ਕੋਈ ਜਥੇਦਾਰ ਸਾਡੇ ਉਸ ਭਾਈਚਾਰੇ ਚੋਂ ਆਇਆ ਜਿਨ੍ਹਾਂ ਨੂੰ ਅਸੀਂ ਮਜਬੀ ਸਿੰਘ ਕਹਿੰਦੇ ਹਾਂ?
ਮੈਨੂੰ ਨਹੀਂ ਯਾਦ ਹੈਗਾ ਆਪਣਾ, ਮਤਲਬ ਕਿਉਂਕਿ ਮੈਂ ਹਾਂ ਨਹੀਂ, ਮੇਰਾ ਖਿਆਲ ਹੈ ਬਣਿਆ ਤਾਂ ਹੋਊਗਾ ਜ਼ਰੂਰ, ਪਰ ਕਿਉਂਕਿ ਮੈਨੂੰ ਸਾਰਿਆਂ ਦੀ ਹਿਸਟਰੀ ਨਹੀਂ ਪਤਾ ਹੈਗੀ, ਮੈਨੂੰ ਇਹ ਜਿਹੜੇ ਮੇਰੇ ਹੁੰਦਿਆਂ ਬਣੇ ਨੇ ਮੈਨੂੰ ਉਹਨਾਂ ਦਾ ਹੀ ਪਤਾ ਹੈ, ਉਦੋਂ ਪਹਿਲਾਂ ਦਾ ਹੀ ਨਹੀਂ ਮੇਰੇ ਕੋਲ ਕੋਈ ਹੈਗੀ ਹੈ ਲਿਸਟ।
ਕਿਸੇ ਵੀ ਤਖਤ ਦਾ ਕੋਈ ਜਥੇਦਾਰ? ਮੈਨੂੰ ਨਹੀਂ ਲੱਗਦਾ ਕਿ ਬਣਿਆ ਹੋਊ।
ਚਲੋ ਫਾਈਂਡ ਆਊਟ ਕਰਾਂਗੇ ਇਹ ਵੀ ਕੋਈ
ਸਿੱਖ ਸਭਾ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਇੱਕ ਪਾਸੇ ਗੁਰੂ ਨਾਨਕ ਦੀ, ਗੁਰੂਆਂ ਦੀ ਫਿਲਾਸਫੀ ਜੋ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ, ਉਹ ਸਾਡੇ ਸਨਮੁਖ ਆ। ਦੂਜੇ ਪਾਸੇ ਇਹ ਸਾਰੇ ਅਡੰਬਰ, ਜਿਵੇਂ ਡਾਕਟਰ ਸਾਹਿਬ ਨੇ ਇਹਨਾਂ ਨੂੰ ਧੰਦੇ ਦਾ ਨਾਂ ਦਿੱਤਾ, ਚਾਹੇ ਸੰਪਰਦਾਵਾਂ ਨੇ, ਡੇਰਾਵਾਦ ਆ, ਕੁਝ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ, ਚਾਹੇ ਉਹ ਕੂਕੇ ਹੋਣ, ਚਾਹੇ ਟਕਸਾਲਾਂ ਹੋਣ, ਚਾਹੇ ਹੋਣ, ਇਹਨਾਂ ਦੇ ਚੁੰਗਲ ਚੋਂ ਬਾਹਰ ਨਿਕਲਣ ਦੀ ਲੋੜ ਆ। ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਈਸ਼ਟ ਮੰਨਦੇ ਹੋਏ, ਜਿਹਨੂੰ ਅਸੀਂ ਜਿੰਦਾ ਗੁਰੂ ਦਾ ਰੁਤਬਾ ਵੀ ਦਿੰਦੇ ਆ, ਉਹਦੇ ਲੜ ਲੱਗਣ ਦੀ ਲੋੜ ਆ, ਤਾਂ ਹੀ ਅਸੀਂ ਇਸ ਝੰਜਟ ਚੋਂ ਬਾਹਰ ਆ ਸਕਾਂਗੇ। ਨਹੀਂ ਤੇ ਇਹ ਦੁਕਾਨਦਾਰੀਆਂ ਕਰਦੇ ਲੋਕ ਧਰਮ ਦੇ ਨਾਂ ਦੇ ਉੱਤੇ ਇਹ ਧੰਦੇ ਧੰਦੇ ਕਰਦੇ ਰਹਿਣਗੇ, ਲੋਕਾਂ ਨੂੰ ਪਾੜਦੇ ਰਹਿਣਗੇ ਤੇ ਆਪਣੇ ਢਿੱਡ ਭਰਦੇ ਰਹਿਣਗੇ।
ਲੋਕਾਂ ਨੂੰ ਲੜਾਉਣਗੇ, ਲੁੱਟਣਗੇ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।